ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਫੌਜੀ ਰੌਂਤੇ ਵਾਲਾ। ਤੇ ਕਿੱਦਾਂ ਸਾਰੇ ਵੀਰ ਠੀਕ ਠਾਕ ਹੋ? ਆਨੰਦ ਮੰਗਲ ਹੋ। ਤੇ ਸਭ ਤੋਂ ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਜਿੱਦਾਂ ਸ਼ਹੀਦੀ ਦਿਹਾੜੇ ਚੱਲਦੇ ਆ, ਸਾਰੇ ਭਰਾ ਆਪਾਂ ਹਨਾ ਗੁਰੂਆਂ ਦੇ ਨਾਲ ਫਤਿਹ ਸਾਂਝੀ ਕਰਦੇ ਆ। ਤੇ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਮੁੱਦੇ ਆ ਜਿਹੜੇ, ਉਹਨਾਂ ਨੂੰ ਅਸੀਂ ਪਿਛੋਕੜ ਤੇ ਲੈ ਕੇ ਜਾਈਏ। ਤੇ ਮੈਂ ਕਾਫੀ ਦਿਨਾਂ ਬਾਅਦ ਅੱਜ ਕਾਫੀ ਮੁੱਦੇ ਦੇਖੀ ਜਾਂਦਾ ਸੀਗਾ ਵੀ ਸਾਡੇ ਕਬੱਡੀ ਦੇ ਵਿੱਚ ਕਾਫੀ ਮੁੱਦੇ ਆ ਗਏ ਆ। ਪਲੇਅਰ ਬਨਾਮ Lakha Sidhana ਬਣ ਗਈ ਕੁਛ ਜਿੱਦਾਂ ਇੱਦਾਂ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਛੇੜਾਂਗੇ, ਕਈ ਵਾਰੀ ਇਹੋ ਜਿਹੇ ਮੁੱਦੇ ਹੁੰਦੇ ਆ ਕਿ ਕੋਈ ਪੋਸਟ ਪਾ ਦਿੰਦਾ, ਜੇ ਉਹਦਾ ਅਸੀਂ ਜਵਾਬ ਹੀ ਨਾ ਦੇਵਾਂਗੇ ਤਾਂ ਪੋਸਟ ਉੱਥੇ ਹੀ ਡੁੱਸ ਹੋ ਕੇ ਰਹਿ ਜਾਂਦੀ ਹੈ। ਜੇ ਉਹਨੂੰ ਅਸੀਂ ਚੱਕ ਲਾਂਗੇ ਤਾਂ ਉਹਦੇ ਅੱਡੋ ਅੱਡ ਪ੍ਰਭਾਵ ਬਣ ਜਾਂਦੇ ਹਨ ਸਾਰੇ ਭਰਾਵਾਂ ਦੇ। ਮੇਰਾ ਅੱਜ ਦਾ ਲਾਈਵ ਹੋਣ ਦਾ ਮਤਲਬ ਇਹ ਆ ਕਿ ਕਈ ਨਵੇਂ ਪਲੇਅਰ ਆ ਜਿਹੜੇ ਹੁਣ ਜਨਰੇਸ਼ਨ ਚੱਲ ਰਹੀ ਆ, ਉਹ ਮੈਨੂੰ ਨਹੀਂ ਜਾਣਦੀ ਹੋਣੀ, ਕਿਉਂਕਿ ਉਹਨਾਂ ਨੂੰ ਕੀ ਪਤਾ ਕਿ ਹੁਣ ਸਾਨੂੰ ਕਿਹੜਾ ਪਹਿਲਾਂ ਪਤਾ ਸੀ ਕਿ ਫਿੱਡੂ ਵਰਗੇ ਕੌਣ ਆ। ਜਦੋਂ ਅਸੀਂ ਵੇਖਿਆ ਉਹਨਾਂ ਨੂੰ, ਮਿਲੇ ਉਹਨਾਂ ਨੂੰ, ਜਿਨ੍ਹਾਂ ਨਾਲ ਸਾਡੇ ਮੈਚ ਨਹੀਂ ਲੱਗੇ ਸਭੇ ਵਰਗਾਂ ਨਾਲ, ਜਦੋਂ ਲੱਗੇ ਤਾਂ ਉਦੋਂ ਪਤਾ ਲੱਗਿਆ ਕਿ ਉਹ ਕੌਣ ਆ। ਅੱਡੋ ਅੱਡਾ ਸਾਰੇ ਦੁਨੀਆ ਭਲੀ ਤੋਂ ਭਲੀ ਪਈ ਆ ਇੱਥੇ, ਹਨਾ। ਚੰਗੇ ਤੋਂ ਚੰਗੇ ਹੋ ਕੇ ਚੱਲ ਗਏ। ਇਹ ਘਰਾਟ ਆ, ਜਿਵੇਂ ਖੂਹ ਦੀਆਂ ਟਿੰਡਾਂ ਸੀ ਪਹਿਲਾਂ, ਹੁਣ ਇਹਨਾਂ ਦੇ ਬੱਚਿਆਂ ਨੇ ਨਹੀਂ ਦੇਖੀਆਂ, ਭਰਦੀਆਂ ਸੀ, ਡੁੱਲਦੀਆਂ ਸੀ। ਤੇ ਬਾਕੀ ਇਹ ਦਿਨਾਂ ਦੇ ਵਿੱਚ ਮੈਂ ਤਾਂ ਇੱਕੋ ਹੀ ਰਿਕੁਐਸਟ ਕਰਨਾ ਚਾਹੁੰਦਾ ਸਾਰੇ ਭਰਾਵਾਂ ਨੂੰ ਕਿ ਜਿਹੜਾ ਬੰਦਾ ਪੰਜਾਬ 'ਚ ਜੰਮਿਆ, ਉਹਨੇ ਹਰੇਕ ਨੇ ਕਬੱਡੀ ਖੇਡੀ ਆ, ਜਾਂ ਉਹਨੇ ਛੋਟੇ ਹੁੰਦੇ ਨੇ ਖੇਡੀ ਜਾਂ ਥੋੜ੍ਹਾ ਵੱਡਾ ਹੋ ਕੇ ਖੇਡੀ, ਜਿੱਦਾਂ ਮਰਜ਼ੀ ਉਹਨੇ ਆਪਦੀ ਨੀਕਰ ਕੇਰਾਂ ਸਮਾਈ ਕਬੱਡੀ ਲਈ ਤੇ ਲੰਗੋਟ ਵੀ ਸਮਾਇਆ ਹੋਵੇ, ਨਹੀਂ ਸਿਰੇ ਲੱਗਾ, ਚਲੋ ਵਧੀਆ ਪਲੇਅਰ ਬਣੇ ਤੇ ਬਾਹਰ ਅੰਦਰ ਦੇ ਰਾਹ ਖੁੱਲ੍ਹੇ, ਸਾਰੇ ਭਰਾ ਸਾਰੇ ਬਾਹਰ ਗਏ। ਇਹ ਜਿਹੜੇ ਹੁਣ ਦਿਨ ਚੱਲ ਰਹੇ ਆ, ਇਹ ਸਾਡੇ ਜਿੱਦਾਂ ਆਪਾਂ ਸਿੰਘ ਸ਼ਹੀਦਾਂ ਦੇ ਹਨਾ, ਆਪਾਂ ਸਾਡੀ ਵੰਸ਼ ਹੈ ਗੁਰੂਆਂ ਦੀ, ਸਾਡੀ ਸਿੱਖੀ ਜਿੱਥੋਂ ਪੈਦਾ ਹੋਈ ਆ, ਸਾਰੀ ਇੱਥੇ ਆ ਕੇ ਇੱਕ ਆਪਾਂ ਕਹਿ ਦਈਏ ਕਿ 6 ਤੋਂ ਲੈ ਕੇ 14 ਤੱਕ ਸਾਰੀ ਇੱਥੇ ਆ ਕੇ ਇੱਕ ਪਰਿਵਾਰ ਖਤਮ ਹੋ ਗਿਆ ਗੁਰੂ ਜੀ ਦਾ। ਇਹਨਾਂ ਦਿਨਾਂ ਦੇ ਵਿੱਚ ਯਾਰ ਇਹ ਇੱਕ ਮੁੱਦਾ ਬਣਾ ਕੇ ਬਹਿ ਗਏ ਕਬੱਡੀ ਦਾ, ਹਨਾ। ਚਲੋ ਮੁੱਦਾ ਹੈ ਕਬੱਡੀ ਦਾ, ਅਸੀਂ ਇਹਨੂੰ ਹਾਲਵ ਕਰਨਾ ਹੈ। ਇਹ ਇਹਨਾਂ 6 ਦਿਨਾਂ ਦੇ ਵਿੱਚ ਅਸੀਂ ਥੋੜ੍ਹੀ ਕਰਨਾ, ਇਹਨੂੰ ਅੱਗੇ ਪਿੱਛੇ ਵੀ ਕਰ ਸਕਦੇ ਹਾਂ ਅਸੀਂ, ਹਨਾ। ਜਿਹੜੇ ਕਬੱਡੀ ਤੋਂ ਅਣਜਾਣ ਆ ਬੰਦੇ, ਉਹ ਵੀ ਇਹਦੇ ਵਿੱਚ ਕਾਫੀ ਕੁ ਪੋਸਟਾਂ ਪਾ ਰਹੇ ਆ, ਜਿਹੜੇ ਕਬੱਡੀ ਦੇ ਜਾਣਕਾਰ ਆ ਉਹ ਵੀ ਪਾ ਰਹੇ ਆ, ਠੀਕ ਹੈ। ਮੈਨੂੰ ਅੱਜ ਕਾਫੀ ਬੰਦਿਆਂ ਦੇ, ਪੁਰਾਣਿਆਂ ਦੇ ਪਲੇਅਰਾਂ ਦੇ ਫੋਨ ਆਏ ਕਿ ਆਪਾਂ ਕੀ ਕਰਨਾ, ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਸਲਾਹ ਦਿੱਤੀ ਕਿ ਆਪਾਂ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਆਪਾਂ ਤਾਂ ਸ਼ਾਂਤਮਈ ਰਹਿਣਾ। ਮੈਂ ਇਹਨਾਂ ਨੂੰ ਸਾਰੇ ਭਰਾਵਾਂ ਨੂੰ ਇਹੀ ਕਹਿੰਦਾ ਕਿ 2 ਦਿਨ 3 ਦਿਨ ਤੁਸੀਂ ਇਹ ਕਬੱਡੀ ਦੇ ਮੁੱਦੇ ਨੂੰ ਸ਼ਾਂਤ ਕਰ ਲਓ। ਹੋਣਾ ਕੁਛ ਨਹੀਂ, ਤੁਹਾਨੂੰ ਵੀ ਪਤਾ, ਨਾ ਪਹਿਲਾਂ ਹੋਇਆ ਨਾ ਹੁਣ ਹੋਣਾ, ਠੀਕ ਹੈ। ਇਹ ਹੋਣਾ ਕਿ ਇੱਕ ਦੂਜੇ ਦੀ ਹੀ ਬਦਨਾਮੀ ਕਰਨੀ ਹੈ, ਕਬੱਡੀ ਉੱਥੇ ਦੀ ਉੱਥੇ ਹੀ ਰਹਿਣੀ ਹੈ, ਕਬੱਡੀ ਨੂੰ ਚੱਕਣ ਵਾਲੇ ਵੀ ਉੱਥੇ ਰਹਿਣੇ ਆ, ਥੱਲੇ ਡੇਗਣ ਵਾਲੇ ਵੀ ਉੱਥੇ ਹੀ ਰਹਿਣੇ ਆ। ਅਸੀਂ ਇਹਦੇ ਲਈ ਜਿੰਨਾ ਸੋਚਣਾ, ਇਹ ਤੋਂ ਬਾਅਦ ਚ ਬਹਿ ਕੇ ਸੋਚੀਏ।
ਹੈ ਨਾ, ਕਿ ਪਲੇਅਰਾਂ ਨੂੰ ਪਤਾ ਵੀ ਸਾਡੇ ਲਈ ਕੌਣ ਸੋਚ ਰਿਹਾ ਤੇ ਪ੍ਰਮੋਟਰਾਂ ਨੂੰ ਵੀ ਪਤਾ ਵੀ ਪਲੇਅਰ ਸਹੀ ਕਿੱਦਾਂ ਲੈਂਦੇ ਆ, ਤੇ ਜਿਹੜੇ ਕੋਚ ਆ ਉਹਨਾਂ ਨੂੰ ਵੀ ਪਤਾ ਵੀ ਅਸੀਂ ਇਹਦੇ ਕਬੱਡੀ 'ਚ ਕਿੱਦਾਂ ਇੰਟਰਫੇਅਰਿੰਗ ਕਰਨੀ ਆ, ਹੈ ਨਾ। ਤੇ ਜਿਹੜੇ ਪੁਰਾਣੇ ਪਲੇਅਰ ਆ ਉਹ ਆਪਦੀ ਜਗ੍ਹਾ ਤੇ ਸ਼ਾਂਤ ਬੈਠੇ ਆ, ਠੀਕ ਹੈ। ਵੀ ਮੈਂ ਮੇਰਾ ਵੀਰ, ਮੈਂ ਤੁਹਾਨੂੰ ਰਿਕੁਐਸਟ ਹੀ ਕਰਦਾ, ਬੇਨਤੀ ਕਰਦਾ, ਹੈ ਨਾ, ਵੀ ਤੁਸੀਂ ਯਾਰ ਇਹਨੂੰ ਥੋੜ੍ਹਾ ਜਿਹਾ ਮੁੱਦੇ ਨੂੰ ਜੇ ਕੁਛ ਕੁ ਦਿਨ ਸ਼ਾਂਤ ਕਰੋ, ਸ਼ਹੀਦੀ ਦਿਹਾੜੇ ਲੰਘ ਲੈਣ ਦਿਓ। ਅਸੀਂ ਸਿਰ ਤੋਂ ਮੋਨੇ ਘੋਨੇ ਜ਼ਰੂਰ ਆ, ਪਰ ਸਾਨੂੰ ਅੰਦਰੋਂ ਯਾਰ ਸਾਡੇ ਗੁਰੂਆਂ ਦਾ ਦੁੱਖ ਹੁੰਦਾ, ਹਨਾ, ਜਿੱਦਾਂ ਸੁਣ ਕੇ ਇਤਿਹਾਸ ਪੜ੍ਹਦੇ ਆ, ਇਤਿਹਾਸ ਪੜ੍ਹ ਕੇ ਅਸੀਂ ਉਹ ਬਾਣੀ ਨਾਲ ਜੁੜੇ ਹੋਏ ਆ। ਪੈਸਾ ਹੀ ਸਾਰੀ ਚੀਜ਼ ਨਹੀਂ ਗੇ, ਪੈਸਾ ਹੀ ਤੁਹਾਡੇ ਲਈ ਕੁਛ ਨਹੀਂ ਗਾ। ਜੇ ਤੁਸੀਂ ਕਹਿ ਦੋ ਅੱਜ ਲੱਖੇ ਸਿਧਾਣੇ ਨੇ ਪੋਸਟ ਪਾਤੀ, ਲੱਖੇ ਲਈ ਅਸੀਂ ਆਹ ਕਰ ਰਹੇ ਹਾਂ, ਜੋ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਬਾਹਰ ਬੈਠੇ ਬੰਦੇ ਕੁਛ ਪੋਸਟਾਂ ਪਾ ਰਹੇ ਆ ਕਿ ਲੱਖਾ ਕੰਧ ਵਿੱਚ ਦੀ ਲੰਘ ਜੀ। ਉਹ ਭਰਾਵਾ ਇਹ ਪਤਾ ਨਹੀਂ ਉਹ ਦੁਨੀਆ ਦਾ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਰੱਬ ਤੋਂ ਡਰੋ, ਠੀਕ ਹੈ। ਇਹਨਾਂ ਦਿਨਾਂ ਦੇ ਵਿੱਚ ਸ਼ਾਂਤ ਰਹੋ ਤੁਸੀਂ, ਰੱਬ ਨੇ ਕਰਨਾ ਤੁਹਾਡੇ ਲਈ। ਸਾਡੇ ਵਰਗੇ ਮਲੰਗਾਂ ਨੂੰ ਰੱਬ ਨੇ ਤਖਤਾਂ ਤੇ ਬਿਠਾਤਾ ਤੇ ਤਖਤਾਂ ਵਾਲਿਆਂ ਨੂੰ ਜਮਾਂ ਥੱਲੇ ਡੇਗਤਾ, ਠੀਕ ਹੈ। ਮੈਂ ਕੱਲ੍ਹ ਪਰਸੋਂ ਪੋਸਟ ਪੜ੍ਹ ਰਿਹਾ ਸੀ, ਉਹ ਮੁੰਡਾ ਬਹੁਤ ਵਧੀਆ ਗਿਆਨੀ, ਬੱਲਨੋਂ ਵਾਲਾ, ਕੀ ਕਹਿੰਦੇ ਆ, ਲੱਡਾ ਬੱਲਪੁਰੀਆ, ਹਨਾ, ਵੀ ਉਹ ਬੰਦੇ ਦੇ ਸੱਟ ਵੱਜ ਗਈ ਯਾਰ। ਗੁਣੀ ਗਿਆਨੀ ਬੰਦਾ, ਅੰਮ੍ਰਿਤ ਛਕਿਆ ਲਾ ਲਓ ਜਾਂ ਨਹੀਂ ਛਕਿਆ, ਦਾ ਗਿਆਨੀ ਆ ਉਹ। ਵੀ ਯਾਰ ਤੁਸੀਂ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖੋ, ਠੀਕ ਹੈ। ਕੋਈ ਗੱਲ ਨਹੀਂ, 2-4 ਦਿਨ ਲੰਘਾ ਲਓ, ਵੀ ਤੁਸੀਂ ਇਹਦੇ ਵਿੱਚ ਤੁਹਾਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਅਸੀਂ ਕਰ ਦਿਆਂਗੇ ਬੈਠ ਕੇ 5-7 ਬੰਦੇ, ਠੀਕ ਹੈ। ਜੇ ਕੋਈ ਉਦੋਂ ਬਾਅਦ ਕਹਿੰਦਾ ਹੋਇਆ ਤੇ ਦਰਬਾਰ ਸਾਹਿਬ ਜਾਣਾ ਹੋਇਆ, ਉਹ ਬੰਦੇ ਨੂੰ ਦਰਬਾਰ ਸਾਹਿਬ ਵੀ ਲੈ ਜਾਵਾਂਗੇ। ਜੇ ਉਹ ਕਹਿੰਦਾ ਹੋਇਆ ਗੁਰੂ ਗ੍ਰੰਥ ਸਾਹਿਬ ਚੱਕਣਾ ਇੱਥੇ, ਸਾਡੀ ਮੁਕਤੀ ਇੱਥੇ ਇੱਥੇ, ਜੇ ਨਕਲੀ ਕੋਚਾਂ ਵਾਲੇ ਪਾਸੇ ਆਉਣਾ ਹੋਇਆ ਉੱਧਰ ਆ ਜਾਓ। ਕਬੱਡੀ ਦਾ ਅੰਤ ਕਦੇ ਨਹੀਂ ਹੁੰਦਾ, ਕਬੱਡੀ ਬਹੁਤ ਤਕੜੀ ਹੋਣੀ ਹੈ, ਕਬੱਡੀ ਤਕੜੀ ਰਹੀ ਹੈ, ਕਬੱਡੀ ਨੇ ਤਕੜੀ ਰਹਿਣਾ, ਕਿਉਂਕਿ ਇਹ ਪੰਜਾਬ ਦੀ ਮਾਂ ਖੇਡ ਹੈ। ਇਹਨੂੰ ਨਾ ਇਹ ਮਿਟ ਸਕਦੀ ਹੈ, ਨਾ ਇਹ ਘਟ ਸਕਦੀ ਹੈ, ਨਾ ਇਹ ਵੱਧ ਸਕਦੀ ਹੈ, ਠੀਕ ਹੈ। ਪਰ ਜਿਹੜਾ ਡੁਪਲੀਕੇਟੀ ਆਪਾਂ ਕਹਿੰਦੇ ਨੇ ਉਹ ਆਈ ਹੋਈ ਹੈ ਨਾ, ਹੁਣ ਪੰਜਾਬੀ 'ਚ ਇੰਗਲਿਸ਼ ਬੋਲਦੇ ਨੇ, ਵੀ ਇਹ ਚੀਜ਼ ਨੂੰ ਥੋੜ੍ਹਾ ਜਿਹਾ ਪਾਸੇ ਕਰਨਾ ਪੈਣਾ ਆਪਾਂ ਨੂੰ। ਤੇ ਸਾਰੇ ਭਰਾਵਾਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਜਿਹੜੀਆਂ ਪੋਸਟਾਂ ਆ, ਪੇਜਾਂ ਵਾਲਿਆਂ ਨੂੰ ਤਾਂ ਮੁੱਦਾ ਥਿਆ ਹੋਇਆ ਮੇਰੇ ਭਰਾਵਾਂ ਨੂੰ ਕੱਟ ਕੱਟ ਕੇ, ਜੇ ਉਹ ਜੀ, ਹਾਂਜੀ ਲੱਖੇ ਸਿਧਾਣੇ ਦਾ ਦਿੱਤਾ ਜਵਾਬ, ਹਾਂਜੀ ਦੱਲੀ ਦਾ ਦਿੱਤਾ ਜਵਾਬ, ਇਹਦਾ ਦਿੱਤਾ ਜਵਾਬ। ਉਹ ਭਰਾਵਾ ਜਵਾਬਾਂ ਜਵਾਬਾਂ ਦੇ ਵਿੱਚ ਅਸੀਂ ਕੀ ਲੈਣਾ? ਸਾਨੂੰ ਜਵਾਬ ਨਹੀਂ ਚਾਹੀਦੇ, ਸਾਨੂੰ ਉਹ ਕਬੱਡੀ ਚਾਹੀਦੀ ਹੈ ਜਿਹੜੀ 2004 ਤੋਂ ਪਹਿਲਾਂ ਸੀ, ਠੀਕ ਹੈ, 2004 ਤੋਂ ਪਹਿਲਾਂ। ਤੇ ਜਿਹੜੇ ਹੁਣ ਵਾਲੇ ਪਲੇਅਰ ਕਹਿੰਦੇ ਜੇ ਇਹਨਾਂ ਨੇ ਪੁੱਛਣੀ ਆ ਤੇ 2004 ਤੋਂ ਪਹਿਲਾਂ ਨੂੰ ਦੱਸਾਂਗੇ ਕਿ 2004 ਤੋਂ ਪਹਿਲਾਂ ਕੀ ਹੁੰਦੀ ਸੀ, ਠੀਕ ਹੈ। ਮੁੱਦੇ ਬਹੁਤ ਆ ਮੇਰੇ ਕੋਲੇ, ਮੇਰੇ ਕੋਲੇ ਉਹ ਬੰਦਿਆਂ ਦੇ ਰਿਜ਼ਲਟ ਪਏ ਆ ਜਿਹੜੇ ਹਜੇ ਵੀ ਖੇਡੀ ਜਾਂਦੇ ਪਲੇਅਰ ਆ, ਇਹਨਾਂ ਦੇ ਰਿਜ਼ਲਟ ਵੀ ਪਏ ਆ। ਵੀ ਭਰਾ ਮੇਰਾ, ਕਬੱਡੀ ਹਰੇਕ ਪੰਜਾਬੀ ਦਾ ਵਿਸ਼ਾ ਹੈ, ਪੰਜਾਬੀ ਨੇ ਖੇਡਣੀ ਹੈ। ਤਕੜਾ ਹੋਣ ਲਈ ਜੇ ਉਹਨੇ ਸਟੀਰਾਇਡ ਕਰ ਲਿਆ, ਕੋਈ ਬੜਾ ਵੱਡਾ ਮੁੱਦਾ ਨਹੀਂ, ਸਟੀਰਾਇਡ ਕਰਦਾ। ਸਟੀਰਾਇਡ ਕਬੱਡੀ ਦੇ ਵਿੱਚ ਹੈਗਾ, ਇਹ ਨਾਨਕ ਨੇ ਵੀ ਕਿਹਾ, ਚਲੋ ਲੱਖੇ ਦੇ ਟਾਈਮ ਵੀ ਹੋਊਗਾ, ਠੀਕ ਹੈ, ਉਹਨੇ ਕਹਿਤਾ ਤਾਂ ਕਹਿਤਾ। ਜੇ ਹੁਣ ਵਾਲੇ ਕਹਿਣਗੇ ਵੀ ਸਟੀਰਾਇਡ ਨਹੀਂ ਹੈ, ਕੋਈ ਬੈਠ ਕੇ ਕਿਤੇ ਕਿਸੇ ਦਾ ਸੌਖੇ ਪੰਚ ਕਿਸੇ ਦੇ ਆਪਦੇ ਬਾਪ ਦੇ ਸਿਰ ਤੇ ਜਾਂ ਆਪਦੇ ਭਾਈ ਦੇ ਸਿਰ ਤੇ ਕਿਤੇ ਵਧੀਆ ਪੋਜੀਸ਼ਨ ਤੇ ਪਹੁੰਚ ਗਏ, ਹਨਾ, ਜੇ ਉਹ ਕਹਿਣਗੇ ਵੀ ਆਹ ਚੀਜ਼ ਹੈ ਨਹੀਂ, ਤਾਂ ਉਹ ਚੀਜ਼ ਹੀ ਸਾਬਤ ਵੀ ਕਰ ਦੂੰ, ਮੈਂ ਸਾਬਤ ਕਰੂੰਗਾ। ਚਲੋ ਛੱਡੋ ਲੱਖੇ ਸਿਧਾਣੇ ਨੂੰ ਹੋਰ ਤੋਂ, ਠੀਕ ਹੈ। ਮੇਰੇ ਕੋਲੇ ਪ੍ਰੂਫ ਹੈ, ਮੈਂ ਕਬੱਡੀ ਖੇਡਿਆ। ਅਸੀਂ ਕੋਈ ਸਾਲਾ ਜਿਹੜੇ ਸਾਡੇ ਆਹ ਧੌਲੇ ਆਏ ਨਾ, ਇਹ ਗਾਈਆਂ ਚਾਰ ਕੇ ਨਹੀਂ ਆਏ ਜਾਂ ਬੱਕਰੀਆਂ ਚਾਰ ਕੇ ਨਹੀਂ ਆਏ ਸਾਡੇ, ਠੀਕ ਹੈ। ਇਹ ਕੌਡੀ ਦੇ ਵਿੱਚ 30 ਸੈਕਿੰਡ ਦੀ ਕੌਡੀ ਹੁੰਦੀ ਹੈ, 35 35 ਚਪੇੜੇ ਮਾਰੇ ਹੋਏ ਆ ਸਾਡੇ। ਜੇ ਨਹੀਂ ਪ੍ਰੂਫ ਤਾਂ ਜਾ ਕੇ ਜਿਹਨੂੰ ਬੰਦਿਆਂ ਨੂੰ ਮਿਲੇ ਆ ਫਰੀਦਕੋਟ ਏਰੀਏ 'ਚੋਂ ਪੁੱਛ ਲਓ, ਤਰਨ ਤਾਰਨ ਅੰਮ੍ਰਿਤਸਰ 'ਚ ਜਾ ਕੇ ਪੁੱਛ ਲਓ, ਢੇਰੀ ਵਾਲੇ ਮੈਚ ਖੇਡਿਆ ਸੀ, ਠੀਕ ਆ। ਅੱਜ ਕਹਿੰਦੇ ਐਡੇ ਐਡੇ ਭਲਵਾਨ ਹੋ ਗਏ ਜੀ। ਉਹ ਭਰਾਵਾ ਭਲਵਾਨ ਅਸੀਂ ਵੀ ਰਹੇ ਹਾਂ, ਭਲਵਾਨ ਸਾਥੋਂ ਪਹਿਲਾਂ ਸੁਖਰਾਜ ਵਰਗੇ ਵੀ ਰਹੇ, ਸੱਬੇ ਵਰਗੇ ਵੀ ਰਹੇ ਆ, ਹਰਜੀਤ ਵਰਗੇ ਵੀ ਰਹੇ ਆ, ਠੀਕ ਹੈ। ਹਰਜੀਤ ਮਰਨ ਤੋਂ ਬਾਅਦ ਵੀ ਮੁੱਦੇ ਉੱਠ ਗਏ ਸੀ, ਕਿੰਨਾ ਕੁਛ ਹੋਇਆ, ਲੋਕਾਂ ਨੇ ਕਹਿੰਦੇ ਲੱਡੂ ਵੰਡੇ, ਜੇ ਉਹ ਹੋਇਆ ਨਹੀਂ ਯਾਰ, ਉਹ ਉਹੀ ਲੋਕਾਂ ਨੇ ਵਿਸ਼ਵਾਸ ਕਰੇ, ਬਕਵਾਸ ਕਰਿਆ। ਪਰ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਇਹੀ ਗੱਲ ਕਹਿਣਾ ਕਿ ਇਹਨੂੰ ਲੰਘ ਲੈਣ ਦਿਓ, ਠੀਕ ਹੈ। ਇਹਦਾ ਆਪਾਂ ਕੋਈ ਗੱਲ ਨਹੀਂ, ਕੰਟਰੋਵਰਸੀ ਨਾ ਕਰੋ ਇਹਦੀ। ਇਹਨਾਂ ਨੂੰ ਆਪਾਂ ਲੈ ਆਵਾਂਗੇ, ਲੈਣ ਤੇ ਪੁੱਛ ਲਾਂਗੇ, ਠੀਕ ਹੈ। ਕਿਤੇ ਬਹਿ ਜਾਂਗੇ, ਬਹਿ ਕੇ ਪੁੱਛ ਲਾਂਗੇ। ਕਈ ਬੰਦਿਆਂ ਦੇ ਜਿਹੜੇ ਸਾਡੇ ਕੋਲੇ ਪ੍ਰੂਫ ਆ ਸੀ, ਉਹਨਾਂ ਨੂੰ ਬੁਲਾ ਲਾਂਗੇ ਵੀ ਹਾਂ ਤੁਸੀਂ ਕਰਿਆ ਕਿ ਨਹੀਂ ਕਰਿਆ। ਗੱਲ ਤਾਂ ਉਹਨੇ ਸਟੀਰਾਇਡ ਦੀ ਕਹੀ ਹੈ, ਉਹਨੇ ਕੋਈ ਹੋਰ ਤਾਂ ਨਹੀਂ ਕਿਹਾ ਲੱਖੇ ਨੇ। ਤੇ ਸਟੀਰਾਇਡ ਤੁਸੀਂ ਆਕੀ ਨਹੀਂ ਹੋ ਸਕਦੇ ਯਾਰ। ਸਟੀਰਾਇਡ ਹੈਗਾ, ਮੈਂ ਵੀ ਕਹਿੰਦਾ ਹੈਗਾ ਯਾਰ ਸਟੀਰਾਇਡ ਕਬੱਡੀ ਦੇ ਵਿੱਚ। ਸਟੀਰਾਇਡ ਲੱਕੀ ਕਰਾਲੀ ਮੰਨਿਆ ਯਾਰ, ਸਟੀਰਾਇਡ ਹੈਗਾ, ਠੀਕ ਹੈ। ਸ਼ਹੀਦੀ ਦਿਹਾੜੇ ਲੰਘ ਲੈਣ ਦਿਓ, ਅਸੀਂ ਤੁਹਾਨੂੰ ਉਹ ਵੀ ਦੱਸ ਦਾਂਗੇ ਜਿਨ੍ਹਾਂ ਦੀਆਂ ਚਿੱਟੇ ਨਾਲ ਮੌਤਾਂ ਹੋਈਆਂ। ਇਹਨੂੰ ਮੁੱਦੇ ਨਾ ਬਣਾਓ, ਮੁੱਦਾ ਬਣਾਉਣ ਵਾਲੇ ਨਹੀਂ, ਗੱਲ ਤਾਂ ਸਮਝ ਤੇ ਸੋਚ ਦੀ ਕਰਨ ਵਾਲੀ ਆ ਕਿ ਅਸੀਂ ਕਬੱਡੀ ਨੂੰ ਬਚਾਉਣਾ ਕਿਵੇਂ ਆ। ਅਸੀਂ ਇੱਥੇ ਲੈ ਕੇ ਆਉਣਾ ਕਿ 52, 57, 46 ਕਿਲੋ ਦੇ ਮੈਚ ਕਦੋਂ ਕਰਾਉਣੇ ਆ, ਪਲੇਅਰਾਂ ਨੂੰ ਸ਼ੁਰੂ ਤੋਂ ਕਿਵੇਂ ਤਕੜੇ ਕਰਨਾ ਹੈ। ਜਦੋਂ ਅਸੀਂ ਖੇਡਦੇ ਸੀ ਨਾ, ਉਦੋਂ 52 ਕਿਲੋ, 42 ਕਿਲੋ, 40 ਕਿਲੋ ਦੇ ਮੈਚ ਹੁੰਦੇ ਸੀ, ਉਹ ਪਲੇਅਰ ਤਕੜੇ ਹੁੰਦੇ ਸੀ, ਉਹਦੇ 'ਚ ਉੱਠ ਉੱਠ ਕੇ ਪਲੇਅਰ ਤਕੜੇ ਹੋ ਕੇ ਆਉਂਦੇ ਸੀ, ਠੀਕ ਹੈ। ਉਹ ਬੜੇ ਤਕੜਾ ਸੰਘਰਸ਼ ਕਰਦੇ ਸੀ, ਬਹੁਤ ਤਕੜਾ, ਰਾਤਾਂ ਕੱਟਦੇ ਸੀ ਲੋਕਾਂ ਦੇ, ਜੇ ਉਹ ਹੁੰਦਾ ਸੀ। ਜੇ ਅਸੀਂ ਥੋੜ੍ਹੇ ਤਕੜੇ ਹੋ ਗਏ, ਅਸੀਂ ਬੈੱਡ ਤੇ ਬੈਠ ਕੇ ਚੰਗੀ ਤਰ੍ਹਾਂ ਬੈਠਣ ਲੱਗ ਗਏ। ਜੇ ਕਿਸੇ ਨੇ ਕਬੱਡੀ ਪ੍ਰਤੀ ਕੋਈ ਗੱਲ ਕਰੀ, ਉਹਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਠੀਕ ਹੈ। ਇਹ ਪਤਾ ਨਹੀਂ ਰੱਬ ਦਾ ਕਦੋਂ ਮੂਧਾ ਮਾਰਦੇ, ਕਦੋਂ ਸਿੱਧਾ ਕਰਦੇ। ਅਸੀਂ ਗਰੀਬ ਘਰਾਂ 'ਚੋਂ ਉੱਠੇ ਹੋਏ ਹਾਂ, ਗਰੀਬ ਘਰਾਂ 'ਚੋਂ ਹੀ। ਤੇ ਗਰੀਬ ਗਰੀਬ ਬੰਦਾ ਹੀ ਕਬੱਡੀ ਖੇਡਦਾ, ਤਕੜੇ ਦਾ ਪੁੱਤ ਕਦੇ ਕਬੱਡੀ ਨਹੀਂ ਖੇਡਦਾ। ਤੇ ਮੈਂ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਕਿ ਜੇ ਤੁਹਾਡੇ ਕੋਲ ਚਾਰ ਛਿੱਲੜ ਆ ਗਏ ਤੇ ਗਰੀਬ ਦਾ ਮਜ਼ਾਕ ਨਾ ਉਡਾਓ, ਗਰੀਬ ਦੀ ਮਦਦ ਕਰੋ। ਪਰ ਮੈਂ ਤੁਹਾਨੂੰ ਇਹ ਕਹਿਣਾ ਵੀ ਆਹ ਥੋੜ੍ਹੇ ਦਿਨ, ਥੋੜ੍ਹੇ ਦਿਨ ਵੇਟ ਕਰ ਲਓ, ਠੀਕ ਹੈ। ਉਹ ਤੋਂ ਬਾਅਦ ਇਹ ਮੁੱਦੇ ਚੱਕਿਓ, ਫਿਰ ਉਹ ਮੁੱਦਿਆਂ ਦੇ ਜਵਾਬ ਅਸੀਂ ਦੇਵਾਂਗੇ ਤੁਹਾਨੂੰ, ਪ੍ਰੂਫ ਸਮੇਤ ਦੇਵਾਂਗੇ ਕਿ ਚੰਡੀਗੜ੍ਹ ਤੋਂ ਅਸੀਂ ਕਿਹਦੀ ਗੱਡੀ 'ਚ ਆਏ ਸੀ, ਕਿੰਨਾ ਸਮਾਨ ਸੀ, ਕਿੱਥੇ ਲੈ ਕੇ ਆਏ ਸੀ, ਕਿਹਦੀ ਮੋਟਰ ਤੇ ਬੈਠੇ ਸੀ, ਕਿੰਨੇ ਟੀਕੇ ਸੀ, ਕੀ ਸੀਗਾ ਤੇ ਕਿੰਨੇ ਪਲੇਅਰ ਸੀ, ਉਹ ਕਿਹੜੀ ਕਲੱਬ ਵੱਲੋਂ ਖੇਡਦੇ ਸੀ, ਕਿੱਥੇ ਸੀਗੇ, ਠੀਕ ਹੈ।
ਉਹਤੋਂ ਬਾਅਦ ਸਾਰੇ ਪਲੇਅਰ ਹੀ ਲੈ ਕੇ ਆਵਾਂਗੇ ਕਿ ਕਿੱਥੇ ਬਹਿ ਕੇ ਕਿਹਨੇ ਕੀ ਕਰਿਆ ਸੀ ਤੇ ਕਿੱਥੇ ਬਹਿ ਕੇ ਕਿਹਨੇ ਸਿਗਰਟ ਪੀਤੀ ਸੀ ਤੇ ਕਿਹਨੇ ਜਰਦਾ ਲਾਇਆ ਸੀ ਤੇ ਕਿਹਨੇ ਟੀਕਾ ਲਾਇਆ ਸੀ। ਯਾਰ ਅਸੀਂ ਕਬੱਡੀ ਨੂੰ ਖੇਡਿਆ ਸੀ, ਕਬੱਡੀ ਨੇ ਸਾਨੂੰ ਨਾਂ ਦਿੱਤਾ ਹੈ, ਠੀਕ ਹੈ। ਮੇਰੇ ਟੂਰ ਨਹੀਂ ਲੱਗੇ ਬਾਹਰ ਦੇ, ਚਲ ਕਬੱਡੀ ਨੇ ਮੈਨੂੰ ਨਾਂ ਤਾਂ ਦਿੱਤਾ ਨਾ ਫੌਜੀ ਰੌਂਤਾ, ਪੈਸਾ ਨਹੀਂ ਦਿੱਤਾ, ਨਾਂ ਦਿੱਤਾ ਮੈਨੂੰ, ਠੀਕ ਹੈ। ਅੱਜ ਲੋਕਾਂ 'ਚ ਇੱਜ਼ਤ ਹੈ ਤੇ ਮੇਰੀ ਫੌਜੀ ਰੌਂਤਾ ਕਬੱਡੀ ਕਰਕੇ ਆ, ਠੀਕ ਹੈ। ਮੈਂ ਭਰਾ ਮੇਰੇ ਤੁਹਾਨੂੰ ਇਹ ਕਹਿਣਾ ਕਿ ਇਹ ਕੰਟਰੋਵਰਸੀ 'ਚ ਨਾ ਪਾਓ, ਇਹਦੇ ਵਿੱਚ ਨੁਕਸਾਨ ਕਰਵਾ ਲਓਗੇ ਤੁਸੀਂ। ਜਿਹੜੇ ਬੋਲੀ ਜਾਂਦੇ ਆ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਟੈਸਟ ਕਰਾ ਲੂੰ, ਜੇ ਉਹ ਕਰਾ ਲੂੰ, ਟੈਸਟਾਂ ਤੋਂ ਭੱਜੇ ਹੋਏ ਪਲੇਅਰ ਵੀ ਵਿੱਚ ਆਉਣਗੇ, ਉਹਨਾਂ ਦੇ ਨਾਂ ਵੀ ਬਦਨਾਮ ਹੋਣਗੇ, ਹਿਸਟਰੀਆਂ ਪਈਆਂ ਲੋਕਾਂ ਕੋਲੇ, ਠੀਕ ਹੈ। 2008-9 ਦੇ ਵਿੱਚ ਜਦੋਂ ਟੈਸਟ ਹੋਏ ਸੀ ਉਦੋਂ ਕਿੰਨੇ ਭੱਜੇ ਸੀ, ਕਿੰਨੇ ਟੈਸਟਾਂ ਦੇ ਵਿੱਚ ਆਏ ਸੀ, ਕਿਹੜੀ ਫੈਡਰੇਸ਼ਨ ਨਵੀਂ ਬਣੀ ਸੀ, ਕਿਹਨੂੰ ਨਹੀਂ ਪਤਾ ਯਾਰ, ਸਭ ਕੁਝ ਪਤਾ। ਬਚਾਉਣ ਦਾ ਕਬੱਡੀ ਦੀ ਗੱਲ ਕਰੋ ਤੁਸੀਂ, ਕਬੱਡੀ ਦੀ ਗੱਲ ਕਰੋ ਕਿ 32 ਕਿਲੋ ਤੋਂ ਸ਼ੁਰੂ ਕਰੋ ਜੀ, 20 ਕਿਲੋ ਤੋਂ ਸ਼ੁਰੂ ਕਰੋ ਜੀ, 40 ਕਿਲੋ ਤੋਂ ਸ਼ੁਰੂ ਕਰੋ ਜੀ, ਠੀਕ ਹੈ। ਤੁਸੀਂ ਇਹਦਾ ਹਉਮਾ ਤਿਆਗੋ ਜਿਹੜੇ ਤੁਸੀਂ ਖੇਡਣ ਵਾਲੇ ਆ। 40,000 ਮੰਗਣਾ ਬੰਦ ਕਰੋ, ਲੱਖ ਮੰਗਣਾ ਬੰਦ ਕਰੋ ਤੁਸੀਂ, ਠੀਕ ਹੈ। ਇੱਕ ਮੈਚ ਤੇ ਜਾ ਕੇ ਤੁਸੀਂ 1.5-1.5 ਲੱਖ ਰੁਪਈਆ ਮੰਗਦੇ ਆ। ਨਵੇਂ ਪਲੇਅਰਾਂ ਲਈ ਤੁਸੀਂ ਕੀ ਸੋਚ ਰਹੇ? ਇੱਕ ਪਿੰਡ ਦੀ ਟੀਮ ਹੁੰਦੀ ਆ, ਤੁਸੀਂ 1.5 ਲੱਖ ਰੁਪਈਆ ਲੈ ਲਿਆ, ਨਾਲ ਦੇ ਤੁਹਾਡੇ ਨੂੰ ਕਿਰਾਇਆ ਨਹੀਂ ਮਿਲਦਾ। ਕੀ ਕਹਿੰਦੇ ਆ ਤੁਸੀਂ? ਇੱਕ ਪਿੰਡ ਦੇ ਵਿੱਚ ਜਾਂਦੇ ਆ, ਦੋ ਪਲੇਅਰ ਬਾਹਰੋਂ ਖੇਡਦੇ ਆ, ਤਿੰਨ ਪਲੇਅਰ ਬਾਹਰੋਂ ਖੇਡਦੇ ਆ, ਤੁਸੀਂ 3-3 ਲੱਖ ਰੁਪਈਆ ਲੈ ਕੇ ਤੁਸੀਂ ਘਰੇ ਆਉਂਦੇ, ਨਾਲ ਦੇ ਨੂੰ ਤੁਸੀਂ ਕੀ ਦੇ ਕੇ ਆਉਣੇ ਬਈ? ਕਮੇਟੀਆਂ ਤੋਂ ਤੁਸੀਂ ਪਹਿਲਾਂ ਮੰਗ ਕੇ ਪੈਸੇ ਲੈਂਦੇ ਆ। ਤੁਸੀਂ ਕਹਿੰਦੇ ਅਸੀਂ ਕਬੱਡੀ ਲਈ ਖੇਡ ਰਹੇ ਹਾਂ, ਕਬੱਡੀ ਨੂੰ ਅੱਗੇ ਕੀ ਵਧਾ ਰਹੇ ਆ ਤੁਸੀਂ ਕਬੱਡੀ ਨੂੰ ਅੱਗੇ? 96 ਤੋਂ ਲੈ ਕੇ 2008 ਤੱਕ ਮੈਂ ਕਬੱਡੀ ਖੇਡੀ ਆ ਤੇ ਸਾਡੇ ਪਿੰਡ ਦੇ ਪਲੇਅਰਾਂ ਨੂੰ ਪੁੱਛ ਲਓ, 200 ਰੁਪਈਆ ਮੀਤੇ ਨੂੰ ਵੱਧ ਦਿੰਦੇ ਹੁੰਦੇ ਸੀ ਤੇ ਬਰਾਬਰ ਦਾ ਨਾਮ ਵੰਡਦੇ ਸੀ ਕਿਰਾਇਆ ਕੱਢ ਕੇ, ਠੀਕ ਹੈ। ਹੁਣ ਤੁਹਾਡੀ ਮੰਗ ਕੀ ਹੈ? 1.5 ਲੱਖ ਲੈਣਾ ਜੀ, ਟੂਰਨਾਮੈਂਟ ਤੇ ਫੇਰ ਆਵਾਂਗੇ। ਤੇ ਤੁਸੀਂ ਜਾਣਦੇ ਕੀ ਹੈ, ਤੁਹਾਡੀਆਂ ਕੀ ਹਰਕਤਾਂ ਤੁਹਾਡੀਆਂ ਕੀ ਹੈ ਕਿ ਤੁਸੀਂ ਇੱਕ ਟੂਰਨਾਮੈਂਟ ਤੇ ਹਾਰ ਕੇ ਦੂਜੇ ਟੂਰਨਾਮੈਂਟ ਤੇ ਜਾਂਦੇ ਆ 20-30 ਹਜ਼ਾਰ ਦੀ ਖਾਤਰ ਗਾਹਾਂ ਵਾਲੇ ਟੂਰਨਾਮੈਂਟ ਤੇ। 100 ਸਬੂਤ ਆ ਮੇਰੇ ਕੋਲੇ, 100 ਬੰਦਿਆਂ ਦੇ ਰਿਕਾਰਡ ਹੈ, 100 ਬੰਦਿਆਂ ਦਾ ਨਾਂ ਹੈ ਮੇਰੇ ਕੋਲੇ। ਕਮੇਟੀਆਂ ਕਹਿਣ ਨੂੰ ਤਿਆਰ ਹੈ, ਕਮੇਟੀਆਂ ਹਾਜ਼ਰ ਕਰਨ ਨੂੰ ਤਿਆਰ ਹੈ ਜਿੱਥੋਂ ਤੁਸੀਂ ਭੱਜੇ ਆ ਛੱਡ ਛੱਡ ਕੇ ਟੂਰਨਾਮੈਂਟ ਤੋਂ। ਫਿਰ ਤੁਸੀਂ ਕਹਿੰਦੇ ਸਾਡੇ ਪਲੇਅਰਾਂ ਨੂੰ ਬਦਨਾਮ ਕਰਦੇ ਆ। ਅਸੀਂ ਯਾਰ ਅਸੀਂ ਵੀ ਕਬੱਡੀ ਖੇਡੀ ਆ, ਪਲੇਅਰਾਂ ਨੇ ਕਬੱਡੀ ਆਉਣ ਵਾਲੇ ਸਮੇਂ 'ਚ ਵੀ ਖੇਡਣੀ ਹੈ। ਤੁਸੀਂ ਇਹਨੂੰ ਕਬੱਡੀ ਨੂੰ ਰਾਹ ਪਾਓ, ਠੀਕ ਹੈ, ਰਾਹ ਪਾ ਕੇ ਕਬੱਡੀ ਨੂੰ ਕਿਸੇ ਸਿਰੇ ਲਾਓ। ਕੈਨੇਡਾ ਨੇ ਬੰਦ ਕਿਉਂ ਕਰਿਆ ਮੈਚ? ਇਹ ਤੁਹਾਡੇ ਕਰਕੇ ਹੋਇਆ ਮੈਚ ਬੰਦ, ਜਿਹੜੇ ਤੁਸੀਂ ਮੈਚਾਂ ਦੇ ਵਿੱਚ ਆਪਦੀ ਸੋਸ਼ਲ ਮੀਡੀਆ ਤੇ ਪਪੂਲਰ ਹੋਣ ਦੀ ਖਾਤਰ ਅਸਲਾ ਲੈ ਕੇ ਜਾਂ ਅਸਲੇ ਵਾਲਿਆਂ ਨਾਲ ਫੋਟੋ ਕਰਾ ਕਰਾ ਕੇ ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰੀ ਤੇ ਉੱਥੋਂ ਤੁਹਾਡਾ ਆਉਣ ਵਾਲਾ ਰਿਜ਼ਲਟ ਮਿਲਣਾ। ਕਬੱਡੀ ਕਿਉਂ ਬੰਦ ਹੋਈ ਹੈ ਕੈਨੇਡਾ? ਇਹ ਤੁਹਾਡੀ ਪਲੇਅਰਾਂ ਦੀ ਦੇਣ ਆ ਇਹ, ਸਾਡੇ ਵੇਲੇ ਨਹੀਂ ਸੀ ਇਹ, ਠੀਕ ਹੈ। ਸਾਡੇ ਵੇਲੇ ਟੀਮ ਨਾਲ ਕੋਈ ਬੰਦਾ ਨਹੀਂ ਹੁੰਦਾ ਫਾਲਤੂ, ਲੀੜੇ ਚੱਕਣ ਵਾਲਾ ਬੰਦਾ ਨਹੀਂ ਸੀ ਹੁੰਦਾ ਫਾਲਤੂ ਕੋਈ, ਆਪਦੇ ਲੀੜੇ ਆਪ ਚੱਕਣੇ ਪੈਂਦੇ, ਗੱਡੀ ਦੀ ਰਾਖੀ ਡਰਾਈਵਰ ਬਹਿੰਦਾ ਸੀ।
ਹਨਾ? ਹੁਣ ਤੁਸੀਂ ਸਭ ਕੁਝ ਕਰਨ ਤੋਂ ਬਾਅਦ ਜ਼ਿੰਮੇਵਾਰ ਤੁਸੀਂ ਆ ਇਹ ਚੀਜ਼ ਦੇ। ਕਿੰਨੇ ਐਲੀਗੇਸ਼ਨ ਲੱਗੇ ਆ, ਕੀ ਕੁਛ ਹੋਇਆ ਕਬੱਡੀ ਦੇ ਵਿੱਚ, ਕਿਹਨੇ ਕਰਿਆ ਇਹ? ਇਹ ਫੌਜੀ ਰੌਂਤੇ ਨੇ ਕਰਿਆ ਹੈ? ਇਹ ਕਿਹਨੇ ਕਰਿਆ? ਜਿਹੜੇ ਖੇਡਦੇ ਉਹਨਾਂ ਨੇ ਕਰਿਆ ਸੀ ਤਾਂ ਛੱਡ ਕੇ ਪਾਸੇ ਹੋ ਗਏ ਆ ਇਹ ਤੋਂ। ਜਿਹੜੇ ਕੋਚ ਆਏ ਆ ਫੌਜੀ ਰੌਂਤਾ ਲੈ ਕੇ ਆਇਆ ਵਿੱਚ। ਜਿਨ੍ਹਾਂ ਨੂੰ ਨਿੱਕਰਾਂ ਦੇ ਨਾਲੇ ਨਹੀਂ ਬੰਨਣੇ ਆਉਂਦੇ, ਉਹ ਬੰਦੇ ਤੁਸੀਂ ਕੋਚ ਬਣਾ ਕੇ ਮੋਢਿਆਂ ਤੇ ਬਿਠਾ ਕੇ 40-40 ਹਜ਼ਾਰ ਰੁਪਏ ਇੱਕ ਟੂਰਨਾਮੈਂਟ ਤੋਂ ਉਹ ਲੈ ਕੇ ਜਾਂਦੇ ਆ। ਉਹਨਾਂ ਨੂੰ ਕੌਣ ਲੈ ਕੇ ਆਉਂਦਾ ਵੀ? ਕਿਹਨੇ ਬਣਾਇਆ ਕੋਚ? ਉਹ ਪ੍ਰਮੋਟਰਾਂ ਨੇ ਬਣਾਇਆ ਬਾਹਰਲਿਆਂ ਨੇ ਜਾਂ ਤੁਸੀਂ ਬਣਾਇਆ ਹੈਂ? ਉਹਨਾਂ ਨੇ ਨਿਊਜ਼ੀਲੈਂਡ ਦੇ ਵੀਜ਼ੇ ਲੱਗੀ ਜਾਂਦੇ, ਆਸਟ੍ਰੇਲੀਆ ਦੇ ਵੀਜ਼ੇ ਲੱਗੀ ਜਾਂਦੇ, ਇੱਥੇ ਰੁਲੀ ਜਾਂਦੇ ਜੈਤੋ ਵਾਲੇ ਭਾਊ ਵਰਗੇ, ਅਧਰੰਗ ਹੋਇਆ ਫਿਰਦਾ ਉਹਨਾਂ ਨੂੰ, ਇੱਥੇ ਮਰ ਗਿਆ ਸੀਆਂ ਦਾ ਵਾਲਾ ਨਾਥ ਹੈ। ਕਬੱਡੀ ਦੇ ਵਿੱਚ ਕਿਹਨੇ ਮਦਦ ਕਰੀ ਆ ਉਹਨਾਂ ਦੀ? ਅਧਰੰਗ ਹੋ ਗਿਆ ਵਿਚਾਰਾ, ਉੱਥੇ ਬਾਜਾਂ ਮਾਰੀ ਜਾਂਦਾ ਬੱਸ ਅੱਡੇ 'ਚ। ਉਹਦਾ ਮੁੰਡਾ ਕਬੱਡੀ ਖੇਡਣ ਲੱਗ ਗਿਆ ਤਾਂ ਉਹਦਾ ਕੋਈ ਰੁਜ਼ਗਾਰ ਗਾਹਾਂ ਤੁਰ ਪਿਆ, ਉਹ ਦੂਜਾ ਨਾਥ ਹੋ ਗਿਆ, ਹਨਾ? ਕੀ ਯਾਰ ਤੁਸੀਂ ਇਹਦੇ ਵਿੱਚ ਕੀ ਕਰਿਆ ਕੀ ਤੁਸੀਂ ਇਹਦੇ ਲਈ? ਪਲੇਅਰ ਨੇ ਪਲੇਅਰ ਦੀ ਕਿਹਦੀ ਮਦਦ ਕਰੀ ਹੈ? ਕਿਹਦੇ ਨਾਲ ਖੇਡਦੇ ਨੇ ਤੁਸੀਂ ਕਿਹਦੀ ਮਦਦ ਕਰੀ ਹੈ? 100 ਦੇ ਵਿੱਚੋਂ 5-4 ਬੰਦੇ ਹੋਣਗੇ ਜਿਹੜੇ ਇੱਕ ਦੂਜੇ ਨੂੰ ਸਮਝਦੇ ਹੋਣਗੇ, ਠੀਕ ਹੈ ਨਾ? ਸਭ ਕੁਛ ਨੂੰ ਤੁਸੀਂ ਅਣਜਾਣ ਨਹੀਂ, ਤੁਸੀਂ ਸਭ ਕੁਝ ਜਾਣਦੇ ਆ। ਤੁਹਾਨੂੰ ਵੀ ਪਤਾ, ਤੁਸੀਂ ਬਾਹਰ ਜਾਂਦੇ ਆ ਖੇਡਣ, ਤੁਸੀਂ ਪ੍ਰਮੋਟਰਾਂ ਨਾਲ ਮਿਲਦੇ ਆ, ਤੁਸੀਂ ਪ੍ਰਮੋਟਰਾਂ ਨਾਲ ਰਹਿੰਦੇ ਆ। ਤੁਹਾਡੇ ਪ੍ਰਮੋਟਰ ਕੌਣ ਆ, ਤੁਸੀਂ ਪ੍ਰਮੋਟਰਾਂ ਤੋਂ ਪੈਸਾ ਕਿਵੇਂ ਲੈਣਾ, ਤੁਸੀਂ ਪ੍ਰਮੋਟਰਾਂ ਨੂੰ ਭਾਜੀ ਭਾਜੀ ਕਿਵੇਂ ਕਰਨਾ ਹੈ, ਠੀਕ ਹੈ? ਤੁਸੀਂ ਡਫਲੀ ਕਿਵੇਂ ਵਜਾਉਣੀ ਹੈ, ਹੈਂ? ਸਭ ਕੁਛ ਤੁਹਾਨੂੰ ਪਤਾ। ਪਰ ਮੇਰਾ ਬਾਈ ਮੁੱਦੇ ਨਹੀਂ ਬਣਾਈਦੇ ਹੁੰਦੇ, ਇਹ ਸ਼ਹੀਦੀ ਦਿਹਾੜੇ ਚੱਲਦੇ ਆ। ਕਦੇ ਸਾਡੇ ਵਰਗਿਆਂ ਦੇ ਦਿਮਾਗ ਵੀ ਨਾ ਥੋੜੇ ਉਲਟ ਪੁਲਟ ਹੋ ਜਾਂਦੇ ਹੁੰਦੇ ਆ। ਤੇ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਇਹੀ ਕਹਿਣਾ, ਲੱਖੇ ਸਿਧਾਣਾ ਵੀ ਸਾਡਾ ਯਾਰ ਰਿਹਾ, ਕੋਈ ਗੈਂਗਸਟਰ ਬਣ ਗਿਆ, ਕੋਈ ਏਡੀ ਗੱਲ ਨਹੀਂ ਕਿ ਬਾਹਲਾ ਵੱਡਾ ਬਣ ਗਿਆ, ਭਰਾ ਹੀ ਆ ਸਾਡਾ, ਠੀਕ ਹੈ। ਉਹਨੇ ਕਬੱਡੀ ਖੇਡੀ ਆ, ਉਹਨੇ ਮੈਂ ਵੀ ਦੇਖਿਆ ਉਹਨੂੰ ਕਬੱਡੀ ਖੇਡਦੇ ਨੂੰ। ਚਲੋ ਉਹਨੇ ਟੀਕਾ ਲਾ ਲਿਆ ਹੋਊਗਾ, ਉਦੋਂ ਸਮਾਂ ਰਿਹਾ, ਇਹ ਟੀਕੇ ਲਾਏ ਆ। ਜਦੋਂ ਮੈਂ ਕਹਿੰਦਾ ਮੈਂ ਲਾਇਆ, ਫਿਰ ਤੁਸੀਂ ਕਹਿ ਰਹੇ ਹੋ ਲੱਖੇ ਸਿਧਾਣੇ ਨੂੰ ਫੌਜੀ ਵੀ ਕਹਿੰਦਾ ਟੀਕਾ ਲਾਇਆ। ਉਹ ਸਮਾਂ ਸੀ, ਠੀਕ ਹੈ। ਇਹ ਸ਼ਹੀਦੀ ਦਿਹਾੜੇ ਲੰਘਣ ਤੋਂ ਤੁਹਾਨੂੰ ਦੱਸਾਂਗੇ ਵਰਲਡ ਕੱਪ ਤੋਂ ਬੈਸਟ ਰੇਡਰ ਨਿਕਲੇ ਹੋਏ ਅੱਜ ਕਿੱਥੇ ਨੇ, ਠੀਕ ਹੈ। ਉਂਗਲਾਂ ਖੜੀਆਂ ਕਰਨ ਵਾਲੇ ਅੱਜ ਕਿੱਥੇ ਨੇ, ਬੈਸਟ ਰੇਡਰ ਨਿਕਲੇ ਹੋਏ ਉਹਨਾਂ ਦਿਨਾਂ ਦੇ। ਉਹ ਦੌਰ ਇਹੋ ਜਿਹਾ ਸੀ ਜਿਹੜਾ ਕਬੱਡੀ ਲਈ ਮਾੜਾ ਸੀ, ਤੇ ਜੇ ਹੁਣ ਵੀ ਮਾੜਾ ਹੋਊਗਾ, ਅਸੀਂ ਤਾਂ ਦੂਰ ਹੋ ਗਏ, ਸਾਨੂੰ ਇਹ ਚੀਜ਼ ਬਾਰੇ ਨੌਲੇਜ ਨਹੀਂ। ਜੇ ਅੱਜ ਕਹਿ ਦਈਏ ਅੱਜ ਹੈਗਾ ਰਿਹਾ, ਇਹਦੇ ਵਿੱਚ ਸਭ ਕੁਝ ਰਿਹਾ, ਕਬੱਡੀ ਦੇ ਵਿੱਚ ਟੀਰਾ ਰਿਹਾ, ਚਿੱਟਾ ਰਿਹਾ, ਠੀਕ ਹੈ। ਉਹ ਦੇਖਿਆ ਹੋਇਆ ਲੋਕ ਉਹਨਾਂ ਦਿਨਾਂ ਦੀ ਗੱਲ ਕਰਦੇ ਆ, ਮੈਂ ਅੱਜ ਦੀ ਗੱਲ ਨਹੀਂ ਕਰਦਾ। ਜੇ ਅੱਜ ਵਾਲੇ ਕਹਿਣਗੇ ਸਾਨੂੰ ਕਹਿਣਾ, ਅਸੀਂ ਜਿਹੜਾ ਦੌਰ ਦੇਖਿਆ ਅਸੀਂ ਉਹ ਦੌਰ ਦੀ ਗੱਲ ਕਰਦੇ ਆ। ਘੁਮਾਰ ਮੰਡੀ ਦੇ ਵਿੱਚ ਮੈਡੀਕਲ ਦੀ ਦੁਕਾਨ ਕੌਣ ਨਹੀਂ ਜਾਣਦਾ? ਲੁਧਿਆਣੇ ਵਰਗੇ ਤੇ ਮੋਗੇ ਵਰਗੇ ਦੇ ਬੰਦੇ, ਕਪੂਰਥਲੇ ਦੇ ਵਿੱਚ ਮੈਡੀਕਲ ਦੀ ਦੁਕਾਨ ਕੌਣ ਨਹੀਂ ਜਾਣਦਾ? ਠੀਕ ਹੈ। ਬਰਿੰਦਰ ਘੁਮਾਣ ਮਰ ਗਿਆ, ਉਹ ਦੁਕਾਨ ਤੇ ਮੈਂ ਦੇਖਿਆ ਆਪਣੀ ਅੱਖੀਂ।
ਠੀਕ ਹੈ ਨਾ? ਤੇ ਰਾਏਕੋਟ ਜਿਹੜਾ ਚਰਸਤਾ ਪੈਂਦਾ ਬਰਨਾਲੇ ਤੋਂ ਜਾਂਦੇ, ਕੈਂਚੀਆਂ ਪੈਂਦੀਆਂ, ਬੱਸੀਆਂ ਵਾਲੇ ਪਾਸੇ ਆਉਣਾ, ਸਿੱਧਾ ਆਉਂਦਾ ਦਰਵਾਜ਼ਾ ਆਉਂਦਾ, ਉਹਦੇ ਸਾਹਮਣੇ ਇੱਕ ਮੈਡੀਕਲ ਸੱਜੇ ਹੱਥ। ਕਿਹਨੇ ਨਹੀਂ ਦੇਖਿਆ ਕਿੰਨਾ ਰਸ਼ ਹੁੰਦਾ ਸੀ ਪਲੇਅਰਾਂ ਦਾ ਉੱਥੇ। ਤੇ ਦੁਆਬੇ ਵਾਲਿਆਂ ਨੇ ਸਾਨੂੰ ਰੱਜ ਕੇ ਭੰਡਿਆ ਸੀ ਕਿ ਜਦੋਂ ਇੱਕ ਰੌਲਾ ਪਿਆ ਸੀ ਮੌਕੇ ਵਾਲਾ ਟੀਕਾ, ਮੌਕੇ ਵਾਲਾ ਨਹੀਂ ਮੋਗੇ ਵਾਲਾ ਟੀਕਾ ਕਹਿੰਦੇ ਹੁੰਦੇ ਸੀ। ਮੌਕੇ ਵਾਲੇ ਦੀ ਥਾਂ ਤੇ ਮੋਗੇ ਵਾਲਾ ਟੀਕਾ ਬਦਨਾਮ ਕਰਿਆ ਗਿਆ ਸੀ ਉਦੋਂ, ਠੀਕ ਹੈ ਨਾ? ਇਹ ਲੰਘ ਲੈਂਦੇ ਸ਼ਹੀਦੀ ਦਿਹਾੜੇ। ਜੇ ਤੁਸੀਂ ਚਾਹੁੰਦੇ ਹੋਏ ਤੇ ਲਾਈਵ ਹੋ ਕੇ ਕਿਸੇ ਬੰਦੇ ਨੇ ਪਾਉਣਾ ਹੋਇਆ, ਇਹ ਦੱਸ ਦਿਓ ਕਿ ਨਾਂ ਲੈ ਦੇ ਬਾਈ ਪਲੇਅਰਾਂ ਦੇ, ਤੇ ਮੈਂ ਹੁਣ ਵਾਲਿਆਂ ਦੇ ਵੀ ਲੈ ਦੂੰ ਤੇ ਪੁਰਾਣਿਆਂ ਦੇ ਵਿਦ ਸਬੂਤ ਲੈ ਕੇ ਦਊਂਗਾ। ਇਹ ਗੱਲ ਨਹੀਂ ਮੈਂ ਏਦਾਂ ਨਹੀਂ ਕਿ ਫਲਾਨੇ ਬੰਦੇ ਤੋਂ ਸਮਾਨ ਲਿਆ, ਫਲਾਨੇ ਤੋਂ ਲੈਂਦਾ, ਫਲਾਨੇ ਤੋਂ ਆਹ ਕਰਦਾ, ਫਲਾਨੇ ਤੋਂ ਇਹ ਨਹੀਂ। ਸਟੀਰਾਇਡ ਕਬੱਡੀ ਦੇ ਵਿੱਚ ਹੁਣ ਵੀ ਹੈ, ਪਹਿਲਾਂ ਵੀ ਸੀ, ਇਹਦੇ ਨਾਨਕ ਨੇ ਕਿਹਾ ਇਹ ਨੋ, ਠੀਕ ਹੈ। ਪਰ ਇਹ ਆ ਵੀ ਇਹ ਮਾੜਾ ਨਹੀਂ ਜੇ ਕੋਈ ਆਪਦੇ ਤਰੀਕੇ ਨਾਲ ਕੋਈ ਕਰੇ। ਮੈਂ ਨਹੀਂ ਕਹਿੰਦਾ ਨਹੀਂ ਲੈਂਦਾ, ਪਲੇਅਰ ਵਧੀਆ ਵਿੱਚ। ਜਦੋਂ ਅਸੀਂ ਖੇਡਦੇ ਸੀ ਕਿਹੜਾ ਉਹ ਸਮਾਨ ਲੈਂਦੇ ਸੀ, ਅਸੀਂ ਕਹਿੰਦੇ ਕਿਸੇ ਨੂੰ ਵੀ ਬਦਨਾਮ ਕਰਿਆ, ਪਰ ਸਾਥੋਂ ਬਾਅਦ ਚ ਇਹ ਦੌਰ ਚੱਲਿਆ ਤੇ ਚੱਲਿਆ ਲੋ ਅਸੀਂ ਦੇਖਿਆ ਇਹ, ਠੀਕ ਹੈ ਨਾ? ਅਸੀਂ ਉਹਨੂੰ ਦੇਖਿਆ, ਦੇਖ ਕੇ ਕਬੱਡੀ ਛੱਡੀ ਸੀ। ਸਾਡੇ ਸੱਟ ਫੇਟ ਨਹੀਂ ਸੀ, ਹੁਣ ਤੱਕ ਅਸੀਂ ਵੀ ਖੇਡ ਸਕਦੇ, ਹੁਣ ਤੱਕ ਖੇਡ ਸਕਦੇ ਸੀ, ਠੀਕ ਹੈ। ਹੁਣ ਤੱਕ ਕੋਈ ਸੱਟ ਫੇਟ ਹਜੇ ਵੀ ਨਹੀਂ ਸੀ, ਪਰ ਛੱਡਤੀ ਸੀ ਉਦੋਂ ਕਿ ਨਹੀਂ ਸਮਾਂ ਚੰਗਾ ਨਹੀਂ, ਮਾੜਾ ਸਮਾਂ ਚੱਲ ਪਿਆ। ਕਿੰਨੇ ਪਲੇਅਰਾਂ ਨੇ ਉਦੋਂ, ਕਿੰਨੇ ਪਲੇਅਰ ਗਏ ਜਿਹੜੇ ਸਿਰਾ ਸੀ। ਕਦੇ ਬੈਠ ਕੇ ਤੁਹਾਡੇ ਨਾਲ ਫੇਰ ਗੱਲਾਂ ਕਰਾਂਗੇ, ਅੱਜ ਜ਼ਿਆਦਾ ਸ਼ਹੀਦੀ ਦਿਹਾੜੇ ਕਰਕੇ ਲੰਮਾ ਸਮਾਂ ਨਹੀਂ ਕਰਦੇ। ਵਰਲਡ ਕੱਪ ਦੇ ਪਲੇਅਰ ਸਾਡੇ ਏਰੀਏ ਦੇ ਗਏ ਤੇ ਸਾਡਾ ਮਜ਼ਾਕ ਉਡਾਇਆ ਦੁਆਬੇ ਵਾਲਿਆਂ ਨੇ ਉਦੋਂ ਵੀ, ਤੇ ਦੁਆਬੇ ਵਾਲੇ ਫਿਰ ਪਿੱਟੇ ਵੀ ਬਾਹਰ ਜਾ ਕੇ ਕਿ ਸਟੀਰਾਇਡ ਹੀ ਕਰਦੇ ਰਹੇ ਆ ਲੱਕੀ ਕਰਾਲੀ ਵਰਗੇ। ਅਸੀਂ ਖੇਡਦੇ ਹੁੰਦੇ ਸੀ 100-100 ਉਹ ਮਾਰਦੇ ਸੀ ਲੱਤਾਂ ਛਡਾਉਣ ਦੀ ਖਾਤਰ ਜੰਪ, ਠੀਕ ਹੈ, ਸਟੀਰਾਇਡ ਲਾਇਆ ਸੀ ਤਾਂ ਕਰਕੇ ਆਪਦੇ ਮੰਨਿਆ, ਅਸੀਂ ਮਨਾਇਆ ਨਹੀਂਗਾ, ਅਸੀਂ ਕਿਹਾ ਨਹੀਂ ਕਿਸੇ ਨੂੰ। ਪਰ ਤੁਹਾਨੂੰ ਭਰਾਵੋ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ, ਕਬੱਡੀਆਂ ਨੂੰ ਬਦਨਾਮ ਨਾ ਕਰੋ। ਸਾਨੂੰ ਤਾਂ ਸਿਰਫ ਨਾਮ ਮਿਲਿਆ ਫੌਜੀ ਰੌਂਤਾ, ਤੁਹਾਨੂੰ ਪੈਸਾ ਮਿਲਿਆ, ਤੁਹਾਨੂੰ ਟੂਰ ਮਿਲਿਆ, ਤੁਸੀਂ ਅਯਾਸ਼ੀ ਕਰਦੇ ਆ ਬਾਹਰ, ਬਹੁਤ ਵਧੀਆ, ਤੁਸੀਂ ਲੋਕਾਂ ਤੋਂ ਪੈਸੇ ਵਧੀਆ ਪ੍ਰਮੋਟਰਾਂ ਨੂੰ ਭਾਜੀ ਭਾਜੀ ਕਰਕੇ ਬਾਪੂ ਬਣਾਇਆ ਕਈਆਂ ਨੇ, ਠੀਕ ਹੈ, ਅਮਰੀਕਾ ਦੇ ਵਿੱਚ ਕਈਆਂ ਨੇ ਬਾਪੂ ਵੀ ਬਣਾ ਰੱਖੇ ਆ। ਪਰ ਇਦਾਂ ਦੀ ਗੱਲਾਂ ਇਹਦਾ ਕਰੋ, ਪੈਸਾ ਲਓ, ਕਬੱਡੀ ਤੁਹਾਡੀ ਹੈਗੀ ਆ ਤਾਂ ਤੁਸੀਂ ਇਹਨੂੰ ਹਨਾ ਸਭ ਕੁਝ ਤੁਹਾਡੇ ਲਈ ਆ, ਕਿਸੇ ਨੂੰ ਦੰਦੇ ਨਹੀਂ ਤੁਸੀਂ, ਕਿਸੇ ਤੋਂ ਲੈਣਾ ਨਹੀਂ। ਪਰ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੀ ਰੋਟੀ 'ਚ ਲੱਤ ਨਾ ਮਾਰੋ ਤੁਸੀਂ। ਆਹ ਰੀਲਾਂ ਰੂਲਾਂ ਜਿਹੀਆਂ ਪਾ ਕੇ ਜੇ ਹੋ ਗਿਆ ਉਹ ਹੋ ਗਿਆ। ਜੇ ਲੱਖੇ ਨੇ ਯਾਰ ਬੋਲਤਾ ਸੀ, ਜੇ ਉਹਦਾ ਤੁਸੀਂ ਜਵਾਬ ਹੀ ਨਾ ਦਿੰਦੇ, ਜੇ ਤੁਸੀਂ ਜਵਾਬ ਹੀ ਨਾ ਦਿੰਦੇ ਤਾਂ ਉਹ ਪੋਸਟ ਉਹਦੀ ਉੱਥੇ ਹੀ ਰੋਕ ਕੇ ਰਹਿ ਜਾਣੀ ਸੀ। ਤੁਸੀਂ ਕਬੱਡੀ ਦਾ ਮਜ਼ਾਕ ਬਣਾਇਆ, ਲੱਖੇ ਨੇ ਨਹੀਂ ਬਣਾਇਆ ਇਹ, ਠੀਕ ਹੈ ਨਾ? ਜੇ ਲੱਖੇ ਨੇ ਬੋਲਤਾ ਸੀ ਤਾਂ ਨੋ ਪ੍ਰੋਬਲਮ, ਲੱਖੇ ਦੀ ਪੋਸਟ ਨੂੰ ਤੁਸੀਂ ਚੁੱਪ ਕਰ ਜਾਂਦੇ। ਜੇ ਤੁਸੀਂ ਜਵਾਬ ਨਾ ਦਿੰਦੇ ਤਾਂ ਲੱਖੇ ਦੀ ਪੋਸਟ ਉੱਥੇ ਹੀ ਰੁਕ ਜਾਣੀ ਸੀ। ਪਰ ਤੁਸੀਂ ਬੈਠ ਬੈਠ ਕੇ ਇਹਦੀਆਂ ਰੀਲਾਂ ਬਣਾ ਬਣਾ ਕੇ ਆਪਦੇ ਵਿਊ ਲੈਣ ਦੀ ਖਾਤਰ ਇਹ ਪਾਤੀਆਂ। ਤੇ ਪਰ ਇਹ ਵੀ ਨਹੀਂ ਪਤਾ ਕਿ ਤੁਸੀਂ ਕਦੇ ਮਿੰਨਤਾਂ ਕਰ ਦਿੰਦੀਆਂ ਤੁਹਾਡੀਆਂ ਆ ਜਾਣ ਵਿੱਚੋਂ, ਮੈਨੂੰ ਇਹ ਵੀ ਪਤਾ, ਠੀਕ ਹੈ ਭਾਜੀ। ਸੌਰੀ, ਸਤਿ ਸ਼੍ਰੀ ਅਕਾਲ।
ਸਭ ਕੁਝ ਤੁਸੀਂ ਲਿਆਉਣ ਵਾਲੇ ਆ ਕਬੱਡੀ 'ਚ, ਤੁਸੀਂ ਇਹਨੂੰ ਕਰਨ ਵਾਲੇ ਆ, ਪਰ ਇਹਨੂੰ ਸ਼ਹੀਦੀ ਦਿਹਾੜੇ ਲੰਘਾਉਣ ਤੋਂ ਬਾਅਦ ਜੇ ਕਿਸੇ ਨੇ ਕੋਈ ਡਿਬੇਟ ਕਰਨੀ ਹੋਈ, ਕਿਸੇ ਨੇ ਕੋਈ ਗੱਲ ਕਰਨੀ ਹੋਈ, ਮੇਰਾ ਨੰਬਰ ਵੀ ਸਾਰਿਆਂ ਕੋਲੇ ਆ, ਸਭ ਕੁਝ ਕੋਲੇ ਆ, ਠੀਕ ਹੈ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ, ਪਰ ਜਿੱਦਾਂ ਦਾ ਦੌਰ ਹੈ ਇਹਨੂੰ ਚੰਗੀ ਭਵਿੱਖ ਵਾਲੇ ਪਾਸੇ ਲਿਆਉਣ ਦਾ ਸਮਾਂ ਹੈ, ਮਾੜੇ ਪਾਸੇ ਤੋਰਨ ਦਾ ਨਹੀਂ, ਰੀਲਾਂ ਪਾਉਣ ਦਾ ਨਹੀਂ, ਇਹਨੂੰ ਸੋਚਣ ਤੇ ਵਿਚਾਰਨ ਦਾ ਸਮਾਂ। ਚੰਗੀਆਂ ਗੱਲਾਂ, ਚੰਗੇ ਵਿਚਾਰ, ਚੰਗੇ ਥੋੜ੍ਹੇ ਬੈਠ ਕੇ ਗੱਲਾਂ ਕਰਨੀਆਂ, ਛੋਟੇ ਬੱਚਿਆਂ ਤੋਂ ਸ਼ੁਰੂ ਕਬੱਡੀ ਕਿਵੇਂ ਕਰਨੀ ਆ, ਕਿਹਨੂੰ ਆਪਾਂ ਕੈਂਪ ਲਾਉਣੇ ਆ, ਕਿੱਦਾਂ ਦੀਆਂ ਗੱਲਾਂ ਕਰਨੀਆਂ, ਸਕੂਲਾਂ 'ਚ ਕਿਵੇਂ ਕਬੱਡੀ ਦੁਬਾਰਾ ਸ਼ੁਰੂ ਹੋਵੇ, ਕਿੱਥੋਂ ਸ਼ੁਰੂ ਹੋਈ ਸੀ, ਕਿੱਥੇ ਖਤਮ ਹੋਈ ਹੈ, ਇਹ ਬੈਠ ਕੇ ਇੱਕ ਵਿਸ਼ਾ, ਠੀਕ ਹੈ। ਜੇ ਕੋਈ ਕਿਸੇ ਨੂੰ ਗਲਤ ਫਲਤ ਬੋਲਿਆ ਗਿਆ ਹੋਵੇ ਤਾਂ ਮੈਂ ਉੱਦਾਂ ਕਹਿੰਦਾ ਭਰਾਵਾਂ ਨੂੰ ਸਾਰਿਆਂ ਨੂੰ ਸੌਰੀ, ਠੀਕ ਹੈ। ਬਾਕੀ ਚਿੱਟੇ ਆਏ ਹੋਏ ਆ, ਲੰਘੀ ਹੋਈ ਹੈ, ਉਹ ਪਹਾੜੇ ਦੇ ਟੱਟੂਆਂ ਨੇ ਮਾਰਨਾ ਤਾਂ ਜਦੋਂ ਮਰਜ਼ੀ ਮਾਰ ਲੈਣ, ਪਰ ਊਂ ਕਿਸੇ ਦੇ ਦੱਲੇ ਤੇ ਮਾਰਨ ਵਾਲਾ ਕੰਮ ਤਾਂ ਹੈ ਨਹੀਂਗਾ। ਨਾ ਕਿਸੇ ਨੂੰ ਗਲਤ ਕਹਿੰਦੇ ਆ, ਨਾ ਸੁਣਦੇ ਆ। ਮੈਂ ਸਾਰੇ ਭਰਾਵਾਂ ਨੂੰ ਇਹ ਕਹਿੰਦਾ, ਕਬੱਡੀ ਨੇ ਸਭ ਕੁਝ ਦਿੱਤਾ ਹੈ। ਜਿਹੜੇ ਬੰਦੇ ਕਬੱਡੀ ਨਾਲ ਜੁੜੇ ਆ, ਇੱਕ ਫਰੂਟ ਚਾਟ ਵੇਚਣ ਵਾਲੇ ਤੋਂ ਲੈ ਕੇ ਪਾਣੀ ਦੀਆਂ ਬੋਤਲਾਂ ਪਕੌੜੇ ਵੇਚਣ ਵਾਲਿਆਂ ਤੋਂ ਲੈ ਕੇ ਕਮੈਂਟਰੀ ਵਾਲੇ, ਰੈਫਰੀ, ਪਤਾ ਨਹੀਂ ਕਿੰਨੇ ਪਰਿਵਾਰ ਕਬੱਡੀ ਨਾਲ ਜੁੜੇ ਹੋਏ ਨੇ, ਠੀਕ ਹੈ। ਤੇ ਸਾਰੇ ਪਰਿਵਾਰਾਂ ਦਾ ਰੁਜ਼ਗਾਰ ਇਹ ਤੋਂ ਕਬੱਡੀ ਤੋਂ ਚੱਲਦਾ। ਇੱਕ ਟੂਰਨਾਮੈਂਟ ਦੇ ਵਿੱਚ ਮੈਨੂੰ ਅੰਦਾਜ਼ਾ ਵੀ 6000 ਬੰਦੇ ਦਾ ਘਰ ਚੱਲਦਾ ਹੋਵੇ ਇੱਕ ਟੂਰਨਾਮੈਂਟ ਤੋਂ। ਤੇ ਇਹਨੂੰ ਚੱਲਦੇ ਰਹਿਣ ਦਈਏ ਆਪਾਂ, ਮੁੱਦਿਆਂ ਨੂੰ ਬੰਦ ਕਰੀਏ, ਚੰਗੇ ਭਵਿੱਖ ਲਈ ਸੋਚੀਏ, ਚੰਗੇ ਭਵਿੱਖ ਲਈ ਬਹਿ ਕੇ ਕੋਈ ਕੰਮ ਨਾ ਕਰੀਏ। ਜੇ ਲੱਖੇ ਨੇ ਪਾਤੀ ਹੀ ਪੋਸਟ, ਉਹਨੂੰ ਕਹਿੰਦੇ ਵੀਰੇ ਕੋਈ ਗੱਲ ਨਹੀਂ, ਜੇ ਹੈਗੇ ਤਾਂ ਉਹ ਬੰਦਿਆਂ ਨੂੰ ਆਪਾਂ ਗਲਤ ਕਰੀਏ ਤੇ ਆਪਾਂ ਚੰਗੇ ਲਈ ਸੋਚੀਏ, ਠੀਕ ਹੈ। ਰੀਲਾਂ ਪਾ ਪਾ ਕੇ ਹਾਸੇ ਮਜ਼ਾਕ ਕਰਕੇ ਅਸੀਂ ਜੇ ਸਾਡੇ ਕੋਲੇ ਚਾਰ ਛਿੱਲੜ ਹੈਗੇ ਨਾ, ਦੂਜੇ ਪਲੇਅਰਾਂ ਦੀ ਰੋਟੀ 'ਚ ਲੱਤ ਨਾ ਮਾਰੀਏ ਅਸੀਂ ਕਿ ਅਸੀਂ ਸਟਾਰ ਹਾਂ, ਦੂਜੇ ਆਉਣ ਵਾਲਿਆਂ ਦੀ ਹੀ ਕੀ ਸੋਚਣਾ, ਠੀਕ ਹੈ। ਇਹ ਸੋਚੀਏ ਕਿ ਸਾਡੀ ਕਬੱਡੀ ਨੂੰ ਕੀ ਦੇਣਾ, ਸਾਡੀ ਸਿਰਫ ਸਾਡੇ ਆਪਦੇ ਘਰ ਨੂੰ ਦੇਣਾ, ਸਾਡੀ ਕਬੱਡੀ ਨੂੰ ਦੇਣ ਨਹੀਂ ਗੀ। ਅਸੀਂ ਪੈਸਾ ਕਮਾਉਣੇ ਆ, ਅਸੀਂ ਮਕਸਦ ਲਈ ਅਸੀਂ ਆਪਦੇ ਨਾਂ ਵੀ ਬਦਲ ਲੈਂਦੇ ਹਾਂ ਤੇ ਅਸੀਂ ਆਪਣੇ ਬਾਪੂ ਵੀ ਬਦਲ ਲੈਂਦੇ ਹਾਂ, ਠੀਕ ਹੈ। ਕਬੱਡੀ ਨੂੰ ਦੇਣ ਸਾਡੀ ਕੀ ਹੈ, ਕਬੱਡੀ ਲਈ ਅਸੀਂ ਕੀ ਕਰਿਆ, ਕਬੱਡੀ ਲਈ ਕਿੰਨਾ ਸਮਾਂ ਦੇ ਰਹੇ ਹਾਂ ਅਸੀਂ। ਤੁਸੀਂ ਸਿਰਫ ਪੈਸੇ ਲਈ ਜੇ ਤੁਸੀਂ ਕਬੱਡੀ ਖੇਡਦੇ ਨਾ, ਉਹ ਸਿਰਫ ਜਿਹੜਾ ਤੁਹਾਡਾ ਸਮਾਂ ਉਹ ਤੁਸੀਂ ਕਬੱਡੀ ਨੂੰ ਨਹੀਂ ਦੇ ਰਹੇ, ਉਹ ਤੁਸੀਂ ਆਪਣੇ ਪਰਿਵਾਰ ਨੂੰ ਦੇ ਰਹੇ ਆ, ਆਪਣੇ ਪੈਸਾ ਕਮਾਉਣ ਦੇ ਲਈ ਦੇ ਰਹੇ ਆ। ਸਮਾਂ ਤਾਂ ਉਹ ਹੁੰਦਾ ਕਿ ਜਦੋਂ ਕਬੱਡੀ ਛੱਡ ਕੇ ਤੁਸੀਂ ਬਾਅਦ ਚ ਕਬੱਡੀ ਨੂੰ ਸਮਾਂ ਦੇ ਰਹੇ ਆ। ਸਾਥੋਂ ਦਿੱਤਾ ਨਹੀਂ ਗਿਆ ਤੇ ਅਸੀਂ ਆਪਦੇ ਆਪ ਨੂੰ ਮਹਿਸੂਸ ਕਰ ਰਹੇ ਹਾਂ ਕਿ ਸਾਥੋਂ ਕਬੱਡੀ ਨੂੰ ਸਮਾਂ ਨਹੀਂ ਦਿੱਤਾ ਗਿਆ। ਨਾਂ ਜ਼ਰੂਰ ਲੈ ਲਿਆ ਕਿ ਫੌਜੀ ਰੌਂਤਾ ਨਾਂ ਲੈ ਲਿਆ, ਪਰ ਅਸੀਂ ਕਬੱਡੀ ਨੂੰ ਸਮਾਂ ਨਹੀਂ ਦੇ ਸਕੇ, ਠੀਕ ਹੈ। ਕਿ ਜੇ ਪੈਸਾ ਕਮਾ ਰਹੇ ਆ ਤੁਸੀਂ ਸਿਰਫ ਆਪਦੇ ਪਰਿਵਾਰ ਲਈ ਕਮਾ ਰਹੇ ਆ, ਤੁਸੀਂ ਕਿਸੇ ਲਈ ਨਹੀਂ, ਅਹਿਸਾਨ ਨਹੀਂ ਕਰ ਰਹੇ ਤੁਸੀਂ ਕਿਤੇ, ਠੀਕ ਹੈ। ਕਬੱਡੀ ਖੇਡ ਰਹੇ ਆ, ਠੀਕ ਹੈ, ਤੁਸੀਂ ਪੈਸਾ ਕਮਾ ਰਹੇ ਆ, ਪਰ ਉਦੋਂ ਪਤਾ ਲੱਗਣਾ ਕਿ ਤੁਸੀਂ ਕੋਚ ਮੰਨਦੇ, ਫ੍ਰੀ 'ਚ ਕੋਚ ਮੰਨਦੇ ਕਿ ਉਦੋਂ ਵੀ ਪੈਸਾ ਮੰਗਦੇ ਕਿਸੇ ਤੋਂ। ਕਬੱਡੀ ਨੂੰ ਕੀ ਦੇਣਾ ਸਾਡੀ ਕਬੱਡੀ 'ਚ ਕਿੰਨੇ ਪਲੇਅਰਾਂ ਨੂੰ ਲਿਆ ਕੇ ਵਿੱਚ ਵੜ ਰਹੇ ਆ, ਕਿੰਨਾ ਲਈ ਫ੍ਰੀ ਅਸੀਂ ਕੈਂਪ ਲਾ ਰਹੇ ਹਾਂ, ਕਿੰਨੇ ਜਗ੍ਹਾ ਦੇ ਰਹੇ ਹਾਂ ਕਬੱਡੀ ਨੂੰ, ਕਿੰਨਾ ਅਸੀਂ ਆਪਦੇ ਲਈ 2 ਘੰਟੇ 4 ਘੰਟੇ ਆਪਦਾ ਸਮਾਂ ਦੇ ਰਹੇ ਹਾਂ ਕਬੱਡੀ ਦੇ ਪਲੇਅਰ ਪੈਦਾ ਕਰਨ ਨੂੰ।
ਇਹ ਚੀਜ਼ਾਂ ਜਦੋਂ ਆਉਣਗੀਆਂ ਨਾ, ਕਬੱਡੀ ਉਦੋਂ ਸੁਧਾਰ ਹੋਊਗਾ। ਜਿੰਨਾ ਟਾਈਮ ਅਸੀਂ ਕਬੱਡੀ ਦੇ ਆਪਦੇ ਪੈਸੇ ਕਮਾਉਣੇ ਆ, ਇੱਕ ਦੂਜੇ ਦੇ ਬੈਠ ਕੇ ਰੀਲਾਂ ਪਾਉਣੇ ਆ, ਇਹ ਕਬੱਡੀ ਦਾ ਸੁਧਾਰ ਨਹੀਂ, ਤੁਸੀਂ ਆਪਦੇ ਲਈ ਕਰ ਰਹੇ ਆ। ਜੇ ਸਾਡੇ ਵਰਗਿਆਂ ਤੋਂ ਕੁਛ ਬੋਲਿਆ ਜਾਵੇ ਤਾਂ ਫਿਰ ਤੁਸੀਂ ਕਹਿਣਾ ਉਹ ਸਾਡੇ ਲਈ ਬੋਲਤਾ ਜੀ ਉਹਨੇ। ਉਹ ਮਾਮਾ ਹੀ ਬੋਲਾਂਗੇ ਹੀ, ਤੁਸੀਂ ਕਰਿਆ ਵੀ ਕੀ, ਆਪਦੇ ਲਈ ਕਰਿਆ ਯਾਰ, ਕਬੱਡੀ ਲਈ ਕੀ ਕਰਿਆ ਉਹ ਦੱਸੋ ਤੁਸੀਂ। ਠੀਕ ਹੈ, ਸ਼ਹੀਦੀ ਦਿਹਾੜੇ ਲੰਘ ਲੈਣ ਦਿਓ, ਕੋਈ ਗੱਲ ਨਹੀਂ, ਕਦੇ ਪ੍ਰਮੋਟਰਾਂ ਨਾਲ ਵੀ ਗੱਲਾਂ ਕਰਾਂਗੇ। ਪਰ ਮੇਰੇ ਕੋਲ ਜਿਹੜੀਆਂ ਗੱਲਾਂ ਆਈਆਂ ਕਬੱਡੀ ਕੈਨੇਡਾ ਦੀ ਬੰਦ ਹੋਣ ਦੇ ਕਾਰਨ ਕੀ ਹੈ, ਇੰਗਲੈਂਡ ਦੇ ਬੰਦ ਹੋਣ ਦੇ ਕਾਰਨ, ਯੂਰਪ ਦੇ ਕੀ ਹੈ। ਤੁਸੀਂ ਖੇਡਦੇ ਆ, ਅਸੀਂ ਕਬੱਡੀ ਤੋਂ ਬਹੁਤ ਟਾਈਮ ਦੇ ਦੂਰ ਆ, ਬਹੁਤ ਟਾਈਮ ਦੇ, ਪਰ ਸਾਨੂੰ ਅਫਸੋਸ ਆ ਯਾਰ ਕਿ ਬੰਦ ਹੋਣੀ ਨਹੀਂ ਚਾਹੀਦੀ ਸੀ, ਵੀ ਹੋ ਗਈ, ਹਨਾ। ਪਰ ਜੇ ਕਿਸੇ ਨੇ ਕੋਈ ਵੀ ਪੋਸਟ ਪਾਉਂਦਾ, ਕੋਈ ਕਿਸੇ ਪ੍ਰਤੀ ਕਹਿੰਦਾ ਹੈ, ਜੇ ਗਲਤ ਹੁੰਦੀ ਹੈ ਤਾਂ ਉਹਦਾ ਜਵਾਬ ਨਾ ਦਿਆ ਕਰੋ। ਜੇ ਤੁਸੀਂ ਪਲੇਅਰ ਅੱਜ ਦੇ ਟਾਈਮ ਤੇ ਤੁਹਾਡਾ ਨਾਂ ਚੱਲਦਾ, ਤੁਸੀਂ ਜਵਾਬ ਦੇਵੋਗੇ ਤਾਂ ਇਹਦਾ ਮੁੱਦਾ ਬਣੂਗਾ। ਠੀਕ ਹੈ, ਇਹਨੂੰ ਬੰਦ ਕਰ ਦਿਓ ਤਾਂ ਮੈਟਰ ਬੰਦ ਹੋ ਜਾਂਦਾ। ਜੇ ਚੈਪਟਰ ਨੂੰ ਖੋਲ੍ਹ ਕੇ ਬੈਠੇ ਅਸੀਂ ਅੱਗੇ ਪੜ੍ਹ ਕੇ ਅੱਗੇ ਜਵਾਬ ਦੇਵਾਂਗੇ ਤਾਂ ਜਵਾਬ ਦੇਣ ਵਾਲੇ ਤਾਂ ਹੋਰ ਵੀ ਹੋਣਗੇ। ਤੁਸੀਂ ਲੱਖੇ ਦਾ ਜਵਾਬ ਦਿੱਤਾ ਤੇ ਨਾਨਕ ਠੂਰ ਖੜਾ ਹੋ ਗਿਆ। ਨਾਨਕ ਠੂਰ ਤੋਂ ਬਾਅਦ ਕਿਸੇ ਨੇ ਹੋਰ ਪਾਤੀ। ਮੈਨੂੰ ਅੱਜ ਵਧੀਆ ਲੱਗਾ ਕਿ ਉਹਨੇ ਮੁੰਡੇ ਨੇ ਪਾਈ, ਸੱਤੂ ਨੇ, ਖਡੂਰ ਸਾਹਿਬ ਵਾਲੇ ਨੇ, ਕਿ ਬਾਈ ਮੇਰਾ ਟੈਸਟ ਲਓ, ਮੈਂ ਹੈਗਾ। ਠੀਕ ਹੈ, ਬੰਦਾ ਗੁੱਡ ਆ ਯਾਰ, ਉਹਨੇ ਕਿਹਾ। ਪਰ ਇਹ ਥੋੜੀ ਉਹਨੇ ਕਿਹਾ, ਦੂਜਿਆਂ ਨੇ ਤਾਂ ਮਜ਼ਾਕ ਉਡਾਇਆ ਨਾ। ਇਨਸਾਨ ਆ, ਉਹਨੇ ਖੇਡੀ, ਉਹਨੂੰ ਪਤਾ ਲੱਗਿਆ, ਉਹਨੂੰ ਮੈਨੂੰ ਪਤਾ ਵਧੀਆ ਪਲੇਅਰ ਖੇਡਿਆ। ਪਰ ਤੁਸੀਂ ਇਹਨੂੰ ਵੀ ਸਾਰੇ ਮੇਰੇ ਵੀਰ ਸੋਚੋ, ਮੈਂ ਤਾਂ ਤੁਹਾਨੂੰ ਇੱਕੋ ਮੇਰੀ ਆਪਦੀ ਮਨ ਦੀ ਸਲਾਹ ਦੇਣ ਲੱਗਾ। ਇੱਕ ਤਾਂ ਸਕੂਲਾਂ ਦੇ ਵਿੱਚ ਕਬੱਡੀ 42 ਕਿਲੋ, 47 ਕਿਲੋ, 48 ਕਿਲੋ ਸਾਰੇ ਮੈਚ ਪਿੰਡਾਂ ਦੇ ਵਿੱਚ। ਇਹ ਹੁਣ ਨਰੋਲ ਪਿੰਡ ਹੋਵੇ, ਇੱਕ ਬੰਦਾ ਬਾਹਰੋਂ ਹੋਵੇ, ਠੀਕ ਹੈ। ਇਹ ਭਲੇ ਦੁਖੀ ਹੋਣ ਮੇਰੇ ਤੋਂ, ਜੋ ਮਰਜ਼ੀ ਹੋਵੇ ਯਾਰ, 10 ਮੈਟਰ ਮੈਨੂੰ ਨਹੀਂ ਕੋਈ ਗੱਲ। ਵੀ ਜਿਹੜਾ ਲੱਖ ਲੱਖ ਰੁਪਈਆ ਇੱਕ ਪਲੇਅਰ ਨੂੰ ਦੇਣਾ ਉਹ ਬੰਦ ਹੋਵੇ, ਕਿਰਾਇਆ ਦਿੱਤਾ ਜਾਵੇ ਗੱਡੀ ਦਾ ਇਹਨਾਂ ਨੂੰ, ਟੂਰਨਾਮੈਂਟ ਦਾ ਪ੍ਰਾਈਜ਼ ਸੀਮਤ ਹੋਵੇ, ਪੈਸਾ ਜੇ ਕਿਸੇ ਦਾ ਦੁੱਖ ਤਕਲੀਫ ਆ ਉਹਦੇ ਨਾਲ ਖੜਿਆ ਜਾਵੇ, ਪਲੇਅਰ ਦੇ ਸੱਟ ਵੱਜਦੀ ਉਹਨੂੰ ਦਿੱਤੇ ਜਾਣ, ਠੀਕ ਹੈ। ਜਿਹੜਾ ਫਾਲਤੂ ਪੈਸਾ 1.5-1.5 ਲੱਖ ਇੱਕ ਪਲੇਅਰ ਮੰਗਦਾ ਉਹਨੂੰ ਬੰਦ ਕਰਿਆ ਜਾਵੇ, ਠੀਕ ਹੈ। ਨਕਲੀ ਕੋਚ ਜਿਹੜੇ ਆਹ ਖਾਕੀ ਨਿੱਕਰਾਂ ਵਾਲੇ, ਫੁੱਲਾਂਵਾਲੀਆਂ ਵਾਲੇ, ਇਹਨਾਂ ਤੋਂ ਮਾੜਾ ਜਿਹਾ ਗੁਰੇਜ਼ ਕਰੋ ਤੇ ਸਭ ਕੁਝ ਠੀਕ ਹੋ ਜਾਣਾ। ਪਰ ਕਰਨਾ ਕਿਹਨੇ ਆ? ਜਿਹੜੇ ਪਿੰਡਾਂ ਦੀਆਂ ਕਮੇਟੀਆਂ ਟੂਰਨਾਮੈਂਟ ਕਰਾਉਂਦੀਆਂ। ਤੇ ਜੇ ਤੁਸੀਂ ਆਪਦੀ ਬੱਲੇ ਬੱਲੇ ਲਈ ਟੂਰਨਾਮੈਂਟ ਕਰਾਉਣੇ ਆ, ਹਨਾ, ਵੀ ਪਿੰਡ 'ਚ ਬੱਲੇ ਬੱਲੇ ਹੀ ਕਰਾਉਣੀ ਆ, ਅਸੀਂ ਤਾਂ ਜੀ ਆਹ ਕਰਨਾ, ਜੋ ਕਰਨਾ, ਟਰੈਕਟਰ ਰੱਖਣੇ, ਜੇ ਉਹ ਰੱਖਣੇ ਆ, ਫਿਰ ਤੁਸੀਂ ਕਬੱਡੀ ਦਾ ਨੁਕਸਾਨ ਕਰ ਰਹੇ ਹੋ ਤੇ ਫਾਇਦਾ ਨਹੀਂ ਕਰ ਰਹੇ। ਮੈਂ ਤੁਹਾਨੂੰ ਸਿੱਧੀ ਗੱਲ ਕਹਿਣਾ, ਜੇ ਕਬੱਡੀ ਕਰਾਉਣੀ ਆ, ਮਾੜੀ ਮੋਟੀ ਸਮਝਦਾਰੀ ਨਾਲ ਕਰਾਓ, ਠੀਕ ਆ। ਤੇ ਅਸੀਂ ਤਾਂ ਬਈ ਖੇਡ ਕੇ ਹਟ ਗਏ ਹਾਂ, ਘਰੇ ਬੈਠੇ ਹਾਂ, ਪਰ ਸਾਨੂੰ ਦੁੱਖ ਹੁੰਦਾ ਇਹ ਚੀਜ਼ ਦਾ। ਲੈਣਾ ਦੇਣਾ ਕਿਸੇ ਤੋਂ ਕੁਛ ਨਹੀਂ ਗਾ, ਰੱਬ ਨੇ ਇੰਨਾ ਕੁਛ ਦਿੱਤਾ ਹੈ, ਠੀਕ ਹੈ। ਜਿਹੜੇ ਅੱਜ ਮੈਂ ਤੁਹਾਨੂੰ ਸਿੱਧੀ ਗੱਲ ਕਰਨਾ ਕਿ ਜੇ ਪਲੇਅਰ ਕਹਿੰਦੇ 20 ਸਾਲਾਂ 'ਚ, 30 ਸਾਲਾਂ 'ਚ ਇੰਨਾ ਕਮਾ ਲਿਆ ਤੇ ਰੱਬ ਨੇ ਸਾਨੂੰ ਸੁੱਤਿਆਂ ਪਿਆਂ ਨੂੰ ਦਿੱਤਾ, ਉਹ ਤੋਂ ਮੰਗੋ, ਬੰਦਾ ਬੰਦੇ ਨੂੰ ਕੁਛ ਨਹੀਂ ਦੇ ਸਕਦਾ।
ਠੀਕ ਹੈ। ਇਹ ਦੁੱਲੇ, ਵੱਡੇ ਦੁੱਲੇ ਨਾਲ ਕਦੇ ਗੱਲ ਕਰਕੇ ਦੇਖ ਲਓ ਕਿ ਜਦੋਂ ਸਾਡੀ ਇੱਕ ਦੋ ਵਾਰੀ ਪਹਿਲਾਂ ਗੱਲ ਹੋਈ ਸੀ ਕਿ ਖੇਡਦੇ ਮੈਚ ਲੱਗਦੇ ਰਹੇ, ਜੇ ਉਹ ਲੱਗਦੇ ਰਹੇ, ਹਨਾ, ਉਹ ਕਹਿੰਦਾ ਸੀ ਵੀ ਪਰਮਾਤਮਾ ਸਭ ਕੁਝ ਦਿੰਦਾ, ਸੱਚੇ ਬੰਦੇ ਨੂੰ ਦਿੰਦਾ। ਤੇ ਮੇਰਾ ਵੀਰ, ਸਾਰੇ ਸੱਚਾਈ ਤੇ ਚੱਲੋ ਤੇ ਚੰਗੇ ਪਾਸੇ ਚੰਗਾ ਕਾਰਜ ਕਰੋ, ਤੁਹਾਡਾ ਨਾਂ ਹੋਵੇ, ਚੰਗੇ ਕੰਮ ਕਰੋ, ਚੰਗੀ ਲੈ ਤੇ ਆਓ, ਹਨਾ। ਜੇ ਕਿਸੇ ਨੂੰ ਗਲਤ ਬੋਲਿਆ ਗਿਆ ਹੋਵੇ ਤਾਂ ਚਲੋ ਉਹਦੇ ਕਹਿਣ ਨੂੰ ਸੌਰੀ ਮੰਗਣ 'ਚ ਕੋਈ ਵੱਡਾ ਹਰਜ ਨਹੀਂ ਹੁੰਦਾ, ਪਰ ਕਿਹਾ ਜਾਣਾ ਸੱਚ ਤਾਂ ਸੱਚ ਹੀ ਹੁੰਦਾ, ਠੀਕ ਹੈ। ਸਾਰੇ ਜਿੰਨੇ ਮੇਰੇ ਭਰਾ ਥੱਲੇ ਕਮੈਂਟ ਕਰਦੇ ਸੀ, ਸੌਰੀ ਮੈਂ ਕਿਸੇ ਦੇ ਚਲੋ ਜਜ਼ਬਾਤੀ ਪੁਣੇ 'ਚ ਆਪਾਂ ਅੱਜ ਲਾਈਵ ਹੋਏ ਹਾਂ, ਮੈਨੂੰ ਸ਼ਹੀਦੀ ਦਿਹਾੜਾ ਕਰਕੇ ਥੋੜ੍ਹਾ ਜਿਹਾ ਲੱਗਦਾ ਸੀ ਕਿ ਮੁੱਦਾ ਵੱਡਾ ਬਣ ਰਿਹਾ ਕਬੱਡੀ ਦਾ, ਇਹਨਾਂ ਨੂੰ ਨਹੀਂ ਬਣਾਉਣਾ ਚਾਹੀਦਾ ਇਹ ਚੀਜ਼। ਬਹੁਤ ਸਮਾਂ ਪਿਆ ਬਣਾਉਣ ਲਈ, ਬਣਾ ਲਾਂਗੇ, ਕੋਈ ਗੱਲ ਨਹੀਂ, ਹਨਾ। ਤੇ ਸਾਰੇ ਮੇਰੇ ਬਾਈ, ਸਾਰੇ ਸੋਚੋ ਸਮਝੋ ਕਬੱਡੀ ਲਈ, ਠੀਕ ਹੈ। ਜੋ ਮੈਂ ਵਿਚਾਰ ਦਿੱਤੇ, ਇਹ ਵਿਚਾਰਾਂ ਨਾਲ ਸਹਿਮਤ ਹੋ ਤੁਸੀਂ, ਹਨਾ, ਕਮੈਂਟ ਕਰਿਓ, ਸ਼ੇਅਰ ਕਰਿਓ, ਹਨਾ ਇਹਨੂੰ। ਤੇ ਲਵ you ਸਾਰੇ ਮੇਰੇ ਵੀਰਾਂ ਨੂੰ ਜਿੰਨੇ ਖੇਡਦੇ ਆ। ਮੈਂ ਕਹਿੰਦਾ, ਉਮੀਦ ਕਰਦਾ ਕਿ ਸਾਰੇ ਇਦੋਂ ਤਕੜੇ ਖੇਡਣ। ਜਿਹੜੇ ਖੇਡ ਕੇ ਹਟ ਗਏ, ਉਹ ਪਰਿਵਾਰ ਇਹਨਾਂ ਨਾਲ ਜੁੜਿਆ ਰਹੇ ਕਬੱਡੀ ਨਾਲ। ਕਬੱਡੀ ਇੱਕ ਬਹੁਤ ਵੱਡਾ ਪਰਿਵਾਰ ਹੈ ਤੇ ਜਿਨ੍ਹਾਂ ਦੀ ਸਾਡੇ ਨਾਲ ਜੁੜੇ ਹੋਏ ਲੋਕ ਹੈ, ਇਹ ਸਾਡੇ ਨਾਲ ਜੁੜੇ ਰਹਿਣ, ਹਨਾ। ਕਮੈਂਟਰੀ ਵਾਲੇ ਬਈ, ਹੋਰ ਸਾਰੇ ਜਿੱਦਾਂ ਵੀ ਰੈਫਰੀ ਆ, ਸਾਰਿਆਂ ਦਾ ਸੁੱਖ ਸ਼ਾਂਤੀ ਰਵੇ, ਸਭ ਦੇ ਘਰ ਪਰਿਵਾਰ ਵਸਦੇ ਰਹਿਣ, ਖੁਸ਼ੀਆਂ ਰਹਿਣ। ਲਵ you ਮੇਰਾ ਬਈ।